ਕਹਿਣਾ ਤਾਂ ਇਹੀ ਹੈ ਵੀ ਸਾਰੇ ਸ਼ਹਿਰ ਨੂੰ ਸਭ ਤੋਂ ਪਹਿਲਾਂ ਤਾਂ ਮੇਰੀ ਤਰਫੋਂ ਲੱਖ ਲੱਖ ਵਧਾਈ ਹੈ ਜੇ ਫਾਜ਼ਿਲਕਾ ਦਾ ਲੜਕੀ ਨੇ ਨਾਮ ਰੋਸ਼ਨ ਕੀਤਾ ਹੈ। ਪੰਜਾਬ ਦੀ ਕ੍ਰਿਕਟ ਟੀਮ ਦੀ 23 ਦੀ ਕੈਪਟਨ ਬਣੀ ਹੈ ਤੇ ਰਾਜਕੋਟ ਗਈ ਹੈ। ਅੱਜ ਮੈਚ ਹੈਗਾ ਸੀ ਮਣੀਪੁਰ ਤੋਂ, ਉੱਥੋਂ ਜਿੱਤ ਗਏ ਪਹਿਲਾ ਮੈਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਹੋ ਸਾਰੇ? 2-3 ਦਿਨ ਮੈਂ ਕਾਫੀ ਬਿਜ਼ੀ ਸੀ, ਇਸ ਕਰਕੇ YouTube ਵੱਲ ਧਿਆਨ ਨਹੀਂ ਦੇ ਪਾਈ। ਪਰ ਆ ਕੇ ਦੇਖਿਆ ਤਾਂ YouTube ਤੇ ਬੜਾ ਹੀ ਖਲੇਰਾ ਪਿਆ ਪਿਆ। ਕਿਸੇ ਦਾ ਪਜਾਮਾ ਫਟ ਗਿਆ, ਕੋਈ ਪਾਕਿਸਤਾਨ ਦੇ ਬਾਰਡਰ ਤੇ ਜਾ ਕੇ ਬੈਠੀ ਹੈ, ਵਿਕਰਮ ਨੇ ਫਿਰ ਕਿਸੇ ਕੁੜੀ ਨੂੰ ਗਾਲਾਂ ਦੇਤੀਆਂ ਤੇ ਕੋਈ 2 ਕਿੱਲਿਆਂ ਦੀ ਗੱਲ ਬਾਹਰ ਆਉਣ ਤੋਂ ਬਾਅਦ ਇੰਟਰਵਿਊ ਤੇ ਜਾ ਕੇ ਬੈਠੀ ਹੈ ਤੇ ਫਿਰ ਉਸ ਤੋਂ ਬਾਅਦ ਅਰਮਾਨ ਮਲਿਕ ਕੋਲ ਪਹੁੰਚ ਗਈ। ਕੋਈ ਸੈਂਸ ਬਣਦੀ ਹੈ? ਬਟ ਅੱਜ ਆਪਾਂ ਇੱਥੇ ਗੱਲ ਕਰਾਂਗੇ Sonu kaur ਬਾਰੇ। Sonu kaur ਗਈ ਸੀ ਮੇਕਅਪ ਸ਼ੂਟ ਤੇ, ਉੱਥੇ ਜਾ ਕੇ ਇਹ ਹੇਟਰਸ ਤੇ ਰੋਸਟਰ ਨੂੰ Reply ਕਰ ਰਹੀ ਹੈ। ਬਟ ਮੈਨੂੰ ਇਹ ਨਹੀਂ ਸਮਝ ਆ ਰਹੀ, ਇਹ Reply ਸੀ ਕਿ Request। ਆਜੋ ਆਪਾਂ ਮਿਲ ਕੇ ਦੇਖਦੇ ਹਾਂ ਤੇ ਬਾਕੀ ਵਾਲੇ ਟੌਪਿਕ ਵੀ ਆਪਾਂ ਇਸ ਵੀਕ ਦੇ ਵਿੱਚ ਕਵਰ ਕਰ ਲਵਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਹਾਂ ਜੀ ਮੇਕਅਪ ਸ਼ੂਟ ਕਰਨ, ਕਿਉਂਕਿ ਰਾਮਪੁਰਾ ਤੇ ਆਪਾਂ ਨੂੰ ਇਨਵਾਈਟ ਆਇਆ ਸੀ ਤੇ ਆਪਾਂ ਜਾਣਾ ਆ ਤੇ ਆਪਾਂ ਅੱਜ ਚੱਲੇ ਆ। ਤੇ ਆਪਣੇ ਵਲੌਗ ਨਾਲ ਬਣੇ ਰਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅੱਜ ਆਪਾਂ ਵੀ ਆਪਣਾ ਵਲੌਗ ਕਿੱਦਾਂ ਲੱਗਿਆ। ਤੇ ਬਾਕੀ ਫਿਰ ਮਿਲਦੇ ਹਾਂ ਜੀ ਆਪਾਂ ਅੱਗੇ।
ਹਾਂ ਭੈਣ, ਤੈਨੂੰ ਵੀ ਸਤਿ ਸ਼੍ਰੀ ਅਕਾਲ। ਪਰ ਆ ਕੀ ਹੈ, ਫਿਰ ਚਿੱਟੀ ਕੋਟੀ ਪਾ ਕੇ ਆ ਗਈ ਆ, ਉੱਤੋਂ ਲਾਲ ਚੁੰਨੀ। ਚੱਕਵੇਂ ਰੰਗ ਤਾਂ ਤੂੰ ਛੱਡਦੀ ਨਹੀਂ ਹੈ। ਖੋਸੇ ਨੇ ਤੈਨੂੰ ਕਿੰਨੀ ਵਾਰੀ ਕਿਹਾ ਚਿੱਟੀ ਕੋਟੀ ਲਾਹ ਦੇ, ਲਾਹ ਦੇ। ਪੂਰੀ ਸਰਦੀ ਇਹਨੇ ਚਿੱਟੀ ਕੋਟੀ ਚਮੇੜੀ ਰੱਖੀ ਹੈ, ਠੀਕ ਹੈ? ਤੇ ਖੋਸੇ ਨੇ ਜੇ ਤੈਨੂੰ ਇਦਾਂ ਦੇਖ ਲਿਆ ਨਾ, ਤਾਂ ਉਹਨੇ ਆਪਣਾ ਸਿਰ ਕੰਧ 'ਚ ਮਾਰਨਾ। ਉਹ ਕਿੰਨੇ ਮਹੀਨੇ ਹੋ ਗਏ ਤੈਨੂੰ ਸਮਝਾਉਂਦੇ ਨੂੰ, ਚਿੱਟੀ ਕੋਟੀ ਦਾ ਖਹਿੜਾ ਛੱਡ ਦੇ। ਚਮੇੜੀ ਐਂ ਬੈਠੀ ਜਿਵੇਂ ਚਿੱਟੀ ਕੋਟੀ ਦੇ ਵਿੱਚ ਇਹਦੀ ਜਿੰਦ ਜਾਨ ਵੜੀ ਹੈ।
ਹਾਂਜੀ, ਆਪਾਂ ਪਹੁੰਚ ਗਏ ਟੀ ਪੁਆਇੰਟ। ਆ ਰਹੇ ਆਪਾਂ ਯੂਨੀਅਨ। ਮੌਸਮ ਚੈੱਕ ਕਰੋ ਗਾਇਸ। ਇਹ ਆ ਰਾਮਪੁਰਾ ਟੀ ਪੁਆਇੰਟ।
ਹਾਏ ਮੇਰੇ ਰੱਬਾ, ਇੱਥੇ ਵੀ ਆ ਗਿਆ। ਇੱਥੇ ਤੇਰਾ ਕੀ ਕੰਮ ਹੈ? ਉਹਨੇ ਮੇਕਅਪ ਸ਼ੂਟ ਕਰਾਉਣ ਜਾਣਾ ਹੈ, ਤੇਰਾ ਕੋਈ ਵਿੱਚ ਲੈਣ ਦੇਣ ਨਹੀਂ ਹੈ ਕਿ ਉਹਨੂੰ ਤੂੰ ਸੁਰਖੀ ਬਿੰਦੀ ਸਿਲੈਕਟ ਕਰਕੇ ਦੇਣੀ ਹੈ। ਕਿਉਂ ਖੋਸੇ ਦੀ ਸੋਤਨ ਬਣਿਆ ਵਿਚਾਰਾ, ਅੱਗੇ ਤੇਰੇ ਤੋਂ ਦੁਖੀ ਹੈ, ਤੂੰ ਤੋਂ ਬਾਲੇ ਬੁਲੇ ਖਾ ਲੇਗਾ। ਨਾਲੇ ਕੀ ਤੁਸੀਂ ਸਾਰੇ ਜਣੇ ਵਿਊ ਚੈੱਕ ਕਰਾਉਂਦੇ ਰਹਿੰਦੇ ਹੋ? ਇਹ ਵਿਊ ਦੇ ਵਿੱਚ ਹੈ ਕੀ ਹੈ? ਆਹ ਕਸ਼ਮੀਰ ਦੀਆਂ ਵਾਦੀਆਂ ਹੈਗੀਆਂ? ਉਹ ਕੋਈ ਧੁੰਦ ਚੈੱਕ ਕਰਾ ਰਿਹਾ, ਕੋਈ ਡੁੱਬਦਾ ਸੂਰਜ ਚੈੱਕ ਕਰਾ ਰਿਹਾ, ਕੋਈ ਟ੍ਰੈਫਿਕ ਦੇ ਦਰਸ਼ਨ ਕਰਵਾ ਰਿਹਾ। ਵਿਊ ਨਾ ਹੋ ਗਿਆ ਸਾਲਾ, ਪਤਾ ਨਹੀਂ ਕੀ ਹੋ ਗਿਆ। ਉਹ ਹਟ ਜਾ, ਹਰ ਜਗ੍ਹਾ ਨਾਲ ਨਹੀਂ ਜਾਈਦਾ ਹੁੰਦਾ, ਕੋਈ ਕੰਮ ਧੰਦਾ ਕਰ ਲੈ। ਉਹਨੂੰ ਮੇਕਅਪ ਕਰਾਉਣ ਦੇ, ਤੂੰ ਆਪਣੀ ਕੋਈ ਦਿਹਾੜੀ ਟੱਪਾ ਕਰ।
ਚਲੋ ਸਰ।
ਆਹ ਦੇਖ ਲਓ ਵੱਡੇ ਵਲੌਗਰ, ਫਿਰ ਕਹਿਣਗੇ ਸਾਡਾ ਕੰਮ ਹੈ। ਜੇ ਵਲੌਗਿੰਗ ਹੀ ਤੁਹਾਡਾ ਕੰਮ ਹੈ, ਕੈਮਰਾ ਤੁਹਾਨੂੰ ਸਿੱਧਾ ਫੜਨਾ ਨਹੀਂ ਆਇਆ? ਬੰਦੇ ਨੂੰ ਆਪਣੀ ਮੁੰਡੀ ਘੁਮਾਉਣੀ ਪੈਂਦੀ ਹੈ, ਚਾਹੇ ਤੁਹਾਨੂੰ ਵੱਲ ਪੈ ਜੇ, ਪਰ ਤੁਸੀਂ ਆਪਣਾ ਕੈਮਰਾ ਨਾ ਸਿੱਧਾ ਕਰਿਓ। ਐਡੀਟਿੰਗ ਕਰਨ ਲੱਗੇ ਉਹਨੂੰ ਰੋਟੇਟ ਕਰ ਲਿਆ ਕਰੋ ਸਕਰੀਨ ਨੂੰ। ਬਟ ਨਹੀਂ, ਜਿੱਦਾਂ ਚੜ੍ਹਦਾ ਚਾੜ੍ਹ ਦੋ ਬਸ, ਲੋਕਾਂ ਨੇ ਤਾਂ ਦੇਖ ਹੀ ਲੈਣਾ। Sonu kaur ਦੇ ਫੈਨ ਜੋ ਇੰਨੇ ਬੈਠੇ ਆ, ਦੀਦੀ ਦੀਦੀ, ਭਈਆ ਜੀਜੂ ਕਰਨ ਵਾਲੇ।
ਲੱਗ ਰਿਹਾ। ਹਾਂਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਦੇਖੋ।
ਪੂਰਾ ਪ੍ਰੋਫੈਸ਼ਨਲ ਮੇਕਅਪ ਆਰਟਿਸਟ ਹੈ ਮਾਸਟਰ।
ਚੈੱਕ ਕਰ ਸਕਦੇ ਆਪਾਂ, ਲੱਗਾ ਸੀ ਮੇਰਾ ਮਤਲਬ।
ਬਾਕੀ
ਮੈਂ ਤੇਰਾ ਮੇਕਅਪ ਬਹੁਤ ਸੋਹਣਾ ਕਰਨੀ ਹੈ ਨਾ।
ਬਾਕੀ ਦੀਦੀ ਦਾ ਨੇਚਰ ਬਹੁਤ ਘੈਂਟ ਹੈ ਨਾ।
ਹਾਂਜੀ।
2 ਮਿੰਟ ਤੁਹਾਨੂੰ ਆਏ ਨਾ ਜੀ, ਦੀਦੀ ਵਰਗੀ ਵਧੀਆ ਨਾ ਲੱਗਿਆ ਤੇ ਬਾਕੀ ਜਿਹੜੇ ਆਪਾਂ ਮੇਕਅਪ ਕਿੱਦਾਂ ਦੇਣਗੇ ਦੀਦੀ ਵਰਗੇ ਨਾ।
ਮੈਂ ਜਿੱਦਾਂ ਮੇਕਅਪ ਕਰਨਾ ਤਾਂ ਉਦਾਂ ਦਾ ਹੀ ਹੋਊਗਾ। ਹਾਂਜੀ।
ਫਿਰ ਆਪਾਂ ਦਿਖਾਉਂਦੇ ਤੁਹਾਨੂੰ ਨਵੀਂ ਲੁੱਕ।
ਹਾਂਜੀ ਹਾਂਜੀ।
ਪ੍ਰੋਫੈਸ਼ਨਲ ਮੇਕਅਪ ਆਰਟਿਸਟ ਹੈ ਤੇ ਤੁਸੀਂ ਪ੍ਰੋਫੈਸ਼ਨਲ ਵਲੌਗਰ ਬਣ ਜਾਓ, ਕੁਛ ਤਾਂ ਸਿੱਖ ਲਓ, ਕਿਸੇ ਚੀਜ਼ ਦਾ ਪ੍ਰੋਫੈਸ਼ਨਲਿਜ਼ਮ ਲੈ ਆਓ। ਬਟ ਨਹੀਂ, ਹੈਰਾਨੀ ਦੀ ਗੱਲ ਹੈ, ਅੱਗੇ ਤਾਂ ਇਹਨਾਂ ਨੂੰ ਕਿਸੇ ਨੂੰ ਮਿਲ ਕੇ ਪਤਾ ਲੱਗਦਾ ਹੈ ਦੀਦੀ ਦਾ, ਭਈਆ ਦਾ ਸੁਭਾਅ ਬਹੁਤ ਵਧੀਆ, ਬਹੁਤ ਘੈਂਟ ਹੈ। ਅੱਜ ਇਹਨਾਂ ਨੂੰ ਮਿਲੇ ਬਿਨਾਂ ਹੀ ਪਤਾ ਲੱਗ ਗਿਆ ਦੀਦੀ ਦਾ ਸੁਭਾਅ ਬਹੁਤ ਵਧੀਆ ਹੈਗਾ। ਇਹ ਕਿਹੜੀਆਂ ਅਜ਼ੰਪਸ਼ਨਾਂ ਲਾਈ ਜਾਂਦੇ ਹੁੰਦੇ ਆਪਣੇ ਵੱਲੋਂ? ਕਿਹਨੂੰ ਇਹ ਹਵਾ ਦੇ ਵਿੱਚ ਮਤਲਬ ਹਵਾ ਹੀ ਮਾਰਦੇ ਰਹਿਣਗੇ, ਪੰਪ ਦਿੰਦੇ ਰਹਿਣਗੇ ਅਗਲੇ ਨੂੰ ਵੀ ਹਾਂਜੀ ਤੁਹਾਡਾ ਸੁਭਾਅ ਵਧੀਆ, ਮਿਲੇ ਤੋਂ ਬਿਨਾਂ ਵੀ ਤੇ ਮਿਲ ਕੇ ਵੀ।
ਪਿਆ ਦੋ ਪਾਣੀ।
ਲਓ ਜੀ, ਸ਼ੁਰੂ ਹੋ ਗਿਆ ਕਾਰਜਕ੍ਰਮ ਲਿਪਾ ਪੋਥੀ ਦਾ। ਇੱਕ Sonu kaur ਨੂੰ ਤਿਆਰ ਕਰਨ ਨੂੰ ਤਿੰਨ ਬੰਦੇ ਲੱਗਦੇ ਆ। ਟਾਸਕ ਫਿਰ ਵੱਡਾ ਹੈ ਨਾ, ਵੱਡੀ ਇਨਫਲੂਐਂਸਰ ਹੈਗੀ ਹੈ ਇਹ। ਜਿਹੜਾ ਤੁਹਾਨੂੰ ਪਤਾ ਹੈ, ਇੱਕ ਰਾਜ਼ ਦੀ ਗੱਲ ਮੈਂ ਤੁਹਾਨੂੰ ਦੱਸਦੀ ਹਾਂ, ਇਹ ਸਾਰੇ ਪਾਰਲਰ ਵਾਲੇ ਜਾਂ ਮੇਕਅਪ ਆਰਟਿਸਟ Sonu kaur ਨੂੰ ਹੀ ਤਿਆਰ ਕਰਨ ਨੂੰ ਕਿਉਂ ਬੁਲਾਉਂਦੇ ਹੈਗੇ ਆ? ਉਹ ਐਕਚੁਅਲ 'ਚ ਆਪਣੀ ਸੈਲਫ ਟੈਸਟਿੰਗ ਕਰਦੇ ਆ ਵੀ ਅਸੀਂ ਮੇਕਅਪ 'ਚ ਕਿੰਨੇ ਕੁ ਪਰਫੈਕਟ ਹੋ ਗਏ ਆ। ਉਹਨਾਂ ਨੂੰ ਇਹ ਲੱਗਦਾ ਜੇ ਅਸੀਂ Sonu kaur ਨੂੰ ਤਿਆਰ ਵਧੀਆ ਕਰਤਾ, ਵਧੀਆ ਜਚਾਤਾ, ਤੇ ਅਸੀਂ ਦੁਨੀਆ ਦੀ ਕਿਸੇ ਵੀ ਕੁੜੀ ਨੂੰ ਵਧੀਆ ਦਿਖਾ ਸਕਦੇ ਹਾਂ, ਸੋਹਣਾ ਦਿਖਾ ਸਕਦੇ ਹਾਂ। ਉਹ ਇਹਨੂੰ ਤਿਆਰ ਕਰਨ ਨੂੰ ਨਹੀਂ ਬੁਲਾਉਂਦੇ, ਐਕਚੁਅਲ 'ਚ ਉਹ ਆਪਣੀ ਸੈਲਫ ਟੈਸਟਿੰਗ ਕਰਦੇ ਹੈਗੇ ਆ। ਇਹ ਰਾਜ਼ ਦੀ ਗੱਲ ਹੈ ਜਿਹੜੀ ਮੈਂ ਸਿਰਫ ਤੁਹਾਨੂੰ ਦੱਸੀ ਹੈ, ਪਲੀਜ਼ ਤੁਸੀਂ ਕਿਸੇ ਨੂੰ ਅੱਗੇ ਨਾ ਦੱਸ ਦਿਓ।
ਹਾਂਜੀ, ਹੋ ਰਿਹਾ ਜੀ ਮੇਕਅਪ ਅੱਧਾ ਹੋਇਆ, ਵਧੀਆ ਕੀਤਾ ਵੈਸੇ ਤਾਂ। ਅੱਜ ਅੱਧਾ ਨਾ ਕੰਪਲੀਟ ਨਹੀਂ ਹੋਇਆ ਤਾਂ ਕਰਕੇ ਲੱਗ ਰਿਹਾ। ਬਾਕੀ ਦੀਦੀ ਬਣਾ ਲੈਣਗੇ ਫਿਰ। ਬਾਕੀ ਦੀਦੀ ਆਪਣੇ ਫਾਈਨਲ ਮੇਕਅਪ ਕਿੱਦਾਂ ਲੱਗਦੇ ਆ। ਓਕੇ।
ਇੱਥੇ ਸਾਫ਼ ਪਤਾ ਲੱਗ ਰਿਹਾ ਨਾ ਦੀਪ ਨੂੰ ਮੇਕਅਪ ਪਸੰਦ ਨਹੀਂ ਆਇਆ, ਫਿਰ ਵੀ ਉਹਨਾਂ ਨੇ ਝੂਠੀਆਂ ਤਸੱਲੀਆਂ ਦੇਈ ਜਾ ਰਿਹਾ। ਕੋਈ ਨਹੀਂ, ਹਜੇ ਅੱਧਾ ਹੋਇਆ ਨਾ, ਜਦੋਂ ਫਾਈਨਲ ਹੋ ਜਾਏਗਾ ਫਿਰ ਵਧੀਆ ਲੁੱਕ ਆਊਗੀ। ਉਹ ਕੁੜੀਆਂ ਵਿਚਾਰੀਆਂ ਇਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਦਾ ਐਕਸਪੀਰੀਅੰਸ ਇਹਦੇ ਮੂੰਹ ਤੇ ਲਾਤਾ ਹੋਣਾ, ਬਟ ਇਹਨਾਂ ਦੇ ਨੱਕ ਤੇ ਤਾਂ ਕੋਈ ਚੀਜ਼ ਚੜ੍ਹਦੀ ਵੀ ਨਹੀਂ ਹੈ। ਮੂੰਹ ਤੇ ਬਾਹਾਂ ਤੇ ਰੰਗ ਦਾ ਫਰਕ ਤੁਸੀਂ ਦੇਖ ਲਓ। ਅਰੇ ਬਾਹਾਂ ਤੇ ਵੀ ਕੋਈ ਮਾੜਾ ਮੋਟਾ ਬਰੱਸ਼ ਬਰੁਸ਼ ਲਵਾ ਲਓ, ਥੋੜੀ ਇੱਕੋ ਜਿਹੀ ਲੱਗੇਗੀ। ਕੀ ਦੋ ਤਿੰਨ ਰੰਗੀ ਬਣੀ ਫਿਰਦੀ ਹੈ।
ਨੈਚੁਰਲ ਚਿੱਟਾ ਚਿੱਟਾ ਨਹੀਂ ਲੱਗ ਰਿਹਾ।
ਕੁੜੀਆਂ ਦੀ, ਬੀਬੀਆਂ ਦੀ ਮਿਹਨਤ ਲਗਾਤਾਰ ਜਾਰੀ ਹੈ। ਉਹਨਾਂ ਦਾ ਪੂਰਾ ਜ਼ੋਰ ਲੱਗਿਆ ਵੀ ਸੋਨੂ ਨੂੰ ਅੱਜ ਅਸੀਂ ਸਭ ਤੋਂ ਸੋਹਣਾ ਦਿਖਾਣਾ ਹੈਗਾ। ਉਮੀਦ ਹੈ ਉਹਨਾਂ ਦੀ ਮਿਹਨਤ ਰੰਗ ਲਿਆਊਗੀ। ਉਹ ਕਹਿ ਰਿਹਾ ਨੈਚੁਰਲ ਲੱਗ ਰਿਹਾ, ਚਿੱਟਾ ਚਿੱਟਾ ਨਹੀਂ ਲੱਗ ਰਿਹਾ। ਜੇ ਇਹ ਨੈਚੁਰਲ ਹੈ ਤੇ ਫਿਰ ਅਨਨੈਚੁਰਲ ਕੀ ਹੁੰਦਾ ਹੈ? ਮੈਂ ਇਹਨਾਂ ਨੂੰ ਇੱਕ ਸਲਾਹ ਦੇਣਾ ਚਾਹੂੰਗੀ ਵੀ ਦੁਨੀਆ ਨੂੰ ਕੈਮਰੇ ਦੀ ਅੱਖਾਂ ਨਾਲੋਂ ਦੇਖਣਾ ਬੰਦ ਕਰੋ ਤੇ ਨੰਗੀ ਅੱਖਾਂ ਨਾਲ ਦੇਖਣਾ ਸ਼ੁਰੂ ਕਰੋ। ਅੱਜ ਲਈ ਮੇਰਾ ਇਹੀ ਇਹਨਾਂ ਲਈ ਮੈਸੇਜ ਹੈ।
ਸਾਰੇ ਆਏ ਹੋ ਸਾਰੇ।
ਨਹੀਂ, ਤੁਹਾਡਾ ਵੀ ਨਹੀਂ ਹੁੰਦਾ। ਹਾਂਜੀ, ਥੱਕੇ ਤਾਂ ਨਹੀਂ? ਥੱਕੇ ਤਾਂ ਨਹੀਂ ਮੈਂ ਕਿਹਾ?
ਭੁੱਖ ਲੱਗ ਗਈ।
ਦੀਦੀ ਨੇ ਮੇਕਅਪ ਦੇਖੋ ਬਹੁਤ ਘੈਂਟ ਕੀਤਾ।
ਨੀਂਦ ਵੀ ਆਉਣ ਲੱਗ ਗਈ।
ਚਲੋ ਕੋਈ ਨਾ।
ਦੀਪ ਭਾਈ ਸਾਹਿਬ, ਪਹਿਲਾਂ ਇੱਥੇ ਇੱਕ ਗੱਲ ਕਲੀਅਰ ਕਰੋ, ਕਿਹਨੂੰ ਪੁੱਛਦੇ ਪਏ ਹੋ ਥੱਕੇ ਕਿ ਨਹੀਂ? ਮੇਰੇ ਹਿਸਾਬ ਨਾਲ ਤਾਂ ਕੁੜੀਆਂ ਥੱਕ ਗਈਆਂ ਹੋਣੀਆਂ ਨਾ, ਕੰਮ ਕਰ ਕਰਕੇ ਵਿਚਾਰੀਆਂ ਸਵੇਰ ਦੀਆਂ ਲੱਗੀਆਂ ਹੋਈਆਂ, ਇਹਦਾ ਮੂੰਹ ਸਵਾਰਨ, ਇਹਦੇ ਵਾਲ ਸਵਾਰਨ। ਤੇ ਤੁਸੀਂ ਲੱਗਦਾ ਸਵਾਲ ਗਲਤ ਜਗ੍ਹਾ ਤੇ ਪੁੱਛਦੇ ਪਏ ਹੋ। ਤੇ ਬੈਠ ਬੈਠ ਕੇ ਕੌਣ ਥੱਕਦਾ ਹੁੰਦਾ? ਮੈਨੂੰ ਤਾਂ ਇਹ ਸਮਝ ਨਹੀਂ ਆਈ ਹੈਗੀ। ਉੱਪਰੋਂ ਕਹਿ ਰਹੀ ਹੈ ਮੈਨੂੰ ਨੀਂਦ ਆਉਣ ਲੱਗੀ। ਅਰੇ ਜਿਹਦੇ ਸਿਰ 'ਚ ਮਾਲਿਸ਼ ਹੋ ਗਈ, ਫੇਸ਼ੀਅਲ ਹੋ ਗਿਆ, ਉਹ ਰਿਲੈਕਸ ਹੋ ਗਈ, ਆਬਵੀਅਸ ਉਹਨੂੰ ਨੀਂਦ ਆਊਗੀ। I can understand, ਜਦੋਂ ਅਸੀਂ ਵੀ ਫੇਸ਼ੀਅਲ ਕਰਾਉਣ ਜਾਂਦੇ, ਰਿਲੈਕਸ ਹੁੰਦੇ, ਸਾਨੂੰ ਵੀ ਨੀਂਦ ਆਉਣ ਲੱਗ ਜਾਂਦੀ ਹੈ। ਬਟ ਥੱਕਣ ਵਾਲੀ ਤਾਂ ਇੱਥੇ ਕੋਈ ਗੱਲ ਨਹੀਂ ਹੈਗੀ ਇਹਦੀ। ਮੈਨੂੰ ਲੱਗਦਾ ਕੁੜੀਆਂ ਨੂੰ ਪੁੱਛ ਰਹੇ, ਸੋਨੂ ਨੂੰ ਨਹੀਂ। ਲੋਕਾਂ ਨੂੰ ਗਲਤਫਹਿਮੀ ਹੋ ਜਾਣੀ ਹੈ। ਭਾਈ ਸਾਹਿਬ, ਕਲੀਅਰ ਕਰੋ।
ਆਪਾਂ ਰੋਟੀ ਖਾ ਰਹੇ ਹਾਂ ਨਾ, ਦੇਖੋ ਮਿਹਨਤ ਤਾਂ ਬਹੁਤ ਲੱਗਦੀ ਹੈ ਨਾ, ਅਸੀਂ ਉੱਦਾਂ ਕਹਿ ਦਿੰਦੇ ਆ ਨਾ ਮਿਹਨਤ ਬਹੁਤ ਲੱਗਦੀ ਆ, ਤੇ ਗਲਤ ਨਾ ਬੋਲਿਆ ਕਰੋ। ਤੇ ਬਾਕੀ ਹਰੇਕ ਕੰਮ ਦੀ ਰਿਸਪੈਕਟ ਕਰਿਆ ਕਰੋ, ਹੈ ਨਾ। ਤੇ ਚਲੋ ਕੋਈ ਨਾ, ਆਪਾਂ ਮਿਲਦੇ ਆ। ਹਾਂਜੀ, ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਸਮਾਪਤ ਤੇ ਨਵੀਂ ਲੁੱਕ ਦੇਖੋ।
ਇਦਾਂ ਫੇਸ ਤੇ ਰੱਖੀ, ਠੀਕ ਹੈ, ਸਾਈਡ ਤੇ ਪੂਰੀ ਤਰ੍ਹਾਂ ਕਰਦਾ।
ਦੀਦੀ ਨੇ ਪੂਰਾ ਘੈਂਟ ਮੇਕਅਪ ਕਰਤਾ ਨਾ ਫਿਰ।
ਹਾਂ ਦੀਪਾ ਜੀ, ਮਿਹਨਤ ਬਹੁਤ ਲੱਗਦੀ ਹੈ। ਜਿਹੜੀਆਂ ਕੁੜੀਆਂ ਮੇਕਅਪ ਕਰਦੀਆਂ ਨਾ, ਉਹਨਾਂ ਦੀ ਮਿਹਨਤ ਬੜੀ ਲੱਗਦੀ ਹੈ। ਵਿਚਾਰੀਆਂ 2-3 ਘੰਟੇ ਦੀਆਂ ਖੜੀਆਂ ਹੋਈਆਂ, ਠੀਕ ਹੈ ਜੀ, ਉਹਨਾਂ ਨੂੰ ਭੁੱਖ ਲੱਗ ਗਈ ਹੋਣੀ ਹੈ, ਉਹਨਾਂ ਨੂੰ ਰੋਟੀ ਪਹਿਲਾਂ ਦਿਓ, ਠੀਕ ਹੈ। ਜੇ ਪਿਆਸ ਲੱਗ ਗਈ ਸੀ, ਤੂੰ ਕੈਮਰਾ ਚੱਕ ਕੇ ਘੁੰਮਦਾ ਪਿਆ ਸੀ ਤਾਂ ਪਾਣੀ ਵੀ ਦੇ ਦਿੰਦਾ। ਇੱਥੇ ਗੱਲ ਸੋਨੂ ਦੀ ਕਰ ਰਹੀ ਹੈ ਕਿ ਕੁੜੀਆਂ ਦੀ ਕਰ ਰਿਹਾ, ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਕਿਹਦੀ ਮਿਹਨਤ ਦੀ ਗੱਲ ਕਰ ਰਿਹਾ। ਸੋਨੂ ਦੀ ਮਿਹਨਤ ਤਾਂ ਮੈਨੂੰ ਕਿਤੇ ਨਜ਼ਰ ਨਹੀਂ ਆਈ, ਬੈਠੀ ਹੋਈ ਹੈ। ਉਹ ਕੁੜੀਆਂ ਵਿਚਾਰੀਆਂ 3-4 ਘੰਟੇ ਦੀਆਂ ਖੜੀਆਂ ਹੋਈਆਂ। ਇਹ ਕਹਿ ਰਿਹਾ ਸੀ 10 ਵਜੇ ਦੇ ਆਏ ਸੀ, 2 ਵੱਜ ਗਏ। It ਮੀਨ 10 ਵਜੇ ਤੋਂ ਲੈ ਕੇ 4-5 ਘੰਟੇ ਹੋ ਗਏ, ਉਹ ਕੁੜੀਆਂ ਵਿਚਾਰੀਆਂ ਖੜੀਆਂ ਹੀ ਹੋਈਆਂ। ਯਾਰ, ਉਹਨਾਂ ਨੂੰ ਕੋਈ ਰੋਟੀ ਰੋਟੀ ਦਿਓ। ਇਹਨੂੰ ਕਾਹਨੂੰ ਰੋਟੀ ਦਿੰਦੇ ਪਏ ਵਿਹਲੀ ਨੂੰ? ਆਰਾਮ ਨਾਲ ਬੈਠੀ ਹੋਈ ਸੀ, ਔਰ ਇਹਨੇ ਕੀ ਕੀਤਾ?
ਆਪਾਂ ਰੋਟੀ ਖਾ ਰਹੇ ਹਾਂ ਨਾ, ਦੇਖੋ ਮਿਹਨਤ ਤਾਂ ਬਹੁਤ ਲੱਗਦੀ ਹੈ ਨਾ, ਅਸੀਂ ਉੱਦਾਂ ਕਹਿ ਦਿੰਦੇ ਆ ਨਾ ਮਿਹਨਤ ਬਹੁਤ ਲੱਗਦੀ ਆ, ਤੇ ਗਲਤ ਨਾ ਬੋਲਿਆ ਕਰੋ। ਤੇ ਬਾਕੀ ਹਰੇਕ ਕੰਮ ਦੀ ਰਿਸਪੈਕਟ ਕਰਿਆ ਕਰੋ, ਹੈ ਨਾ। ਤੇ ਚਲੋ ਕੋਈ ਨਾ, ਆਪਾਂ ਮਿਲਦੇ ਆ। ਹਾਂਜੀ, ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਸਮਾਪਤ ਤੇ ਨਵੀਂ ਲੁੱਕ ਦੇਖੋ।
ਇਦਾਂ ਫੇਸ ਤੇ ਰੱਖੀ, ਠੀਕ ਹੈ, ਸਾਈਡ ਤੇ ਪੂਰੀ ਤਰ੍ਹਾਂ ਕਰਦਾ।
ਦੀਦੀ ਨੇ ਪੂਰਾ ਘੈਂਟ ਮੇਕਅਪ ਕਰਤਾ ਨਾ ਫਿਰ।
ਗਲਤ ਨਾ ਬੋਲਿਆ ਕਰੋ। ਇਹਦਾ ਜਵਾਬ ਮੈਂ ਤੈਨੂੰ ਕਾਕੇ ਬਾਅਦ ਚੋਂ ਦਿੰਨੀ ਆ। ਬਾਕੀ ਰਹੀ ਕੰਮ ਦੀ ਰਿਸਪੈਕਟ ਦੀ ਗੱਲ, ਅਸੀਂ ਹਰ ਕੰਮ ਦੀ ਰਿਸਪੈਕਟ ਕਰੀਦੀ ਹੈਗੀ ਹੈ। ਉਹ ਕੁੜੀਆਂ ਨੇ 3-4 ਘੰਟੇ ਮਿਹਨਤ ਕੀਤੀ ਨਾ, ਸੋਨੂ ਨੂੰ ਤਿਆਰ ਕੀਤਾ, ਤਾਂ ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹੈਗੇ ਆ। ਬਟ ਜਿਹੜਾ ਤੂੰ ਫਾਲਤੂ ਚ ਉਹਨਾਂ ਨੂੰ ਪੰਪ ਦੇਈ ਜਾਂਦਾ, ਫੂਕ ਚਕਾਈ ਜਾਂਦਾ, ਕੰਮ ਬਹੁਤ ਘੈਂਟ ਹੈ, ਠੀਕ ਹੈ ਜੀ, ਵਧੀਆ ਲੁੱਕ ਦੇਤੀ, ਲੁੱਕ ਵਧੀਆ ਦਿੱਤੀ ਹੈ, ਤੈਨੂੰ ਸੋਨੂ ਨਵੀਂ ਨਹੀਂ ਦਿੱਤੀ। 24 ਘੰਟੇ ਰੰਨਾਂ ਦੇ ਵਿੱਚ ਧੰਨਾ ਬਣਿਆ ਰਹਿੰਦਾ, ਕਦੀ ਲਹਿੰਗੇ ਵਾਲੀ ਦੁਕਾਨ 'ਚ ਵੜ ਜਾਂਦਾ, ਕਦੇ ਸੈਲੂਨ ਦੇ ਵਿੱਚ ਵੜ ਜਾਂਦਾ, ਕਦੀ ਬੁਟੀਕਾਂ ਦੇ ਵਿੱਚ ਵੜ ਜਾਂਦਾ। ਜਿੱਥੇ ਬੁੜੀਆਂ ਦਾ ਕੰਮ ਹੈ, ਉੱਥੇ ਤੇਰਾ ਕੀ ਕੰਮ ਹੈਗਾ? ਫਿਰ ਕਹਿਣਗੇ ਸਾਨੂੰ ਬੋਲਦੇ ਆ। ਤੇ ਰੰਨਾਂ 'ਚ ਧੰਨਾ ਨਾ ਕਹੀਏ ਤੇ ਹੋਰ ਤੈਨੂੰ ਫਿਰ ਕੀ ਕਹੀਏ?
ਚੱਲ ਤੇ ਕਹਿ ਨੂੰ ਕੀ ਕਹਿਣਾ, ਮੇਕਅਪ ਬਹੁਤ End ਕੀਤਾ ਦੀਦੀ ਨੇ।
ਤੂੰ ਹੀ ਦੱਸ ਕਿੰਨੇ ਸੋਹਣੀ ਲੱਗਾ ਮੈਂ, ਸ਼ੀਸ਼ੇ ਨਾਲ ਸੱਚ ਦਿੱਤਾ ਪੁੱਛਣਾ ਤੇ ਤਾਂ ਤੂੰ ਹੀ ਦੱਸ ਕਿੰਨੇ ਸੋਹਣੀ ਲੱਗਾ ਮੈਂ।
ਹਾਂ ਵੀ ਮਿੱਤਰੋ, ਆਪਾਂ ਵੀਡੀਓ ਵਗੈਰਾ ਸ਼ੂਟ ਅੰਦਰ ਬਾਹਰ ਕਰ ਲਈ ਹਨਾ, ਤੇ ਬਹੁਤ ਥੱਕ ਗਿਆ ਮੈਂ, ਦੇ ਨਾਲੇ ਮੈਂ ਬੈਠੇ ਸੀ ਇਕੱਲਾ, ਮੈਂ ਤਾਂ ਵੀ ਥੱਕ ਗਿਆ ਹਨਾ।
ਨਹੀਂ ਸੋਨੂ, ਪਹਿਲਾਂ ਮੈਨੂੰ ਇੱਕ ਗੱਲ ਸੱਚੀ ਸੱਚੀ ਦੱਸ, ਜਦ ਤੂੰ ਨਵੀਂ ਨਵੀਂ ਆਈ ਸੀ, ਤੂੰ ਇੱਕ ਗਾਣੇ ਤੇ ਰੀਲ ਤੇ ਬੜੀ ਫੇਮਸ ਹੋਈ ਸੀ, ਮੈਨੂੰ ਜਿੱਦਾਂ ਵੀ ਬਣਾਇਆ ਰੱਬ ਨੇ, ਦੱਸ ਇਹ 'ਚ ਮੇਰਾ ਕੀ ਕਸੂਰ ਹੈ? ਫਿਰ ਤੂੰ ਰੱਬ ਦੇ ਭਾਣੇ ਨੂੰ ਪੁੱਠਾ ਕਿਉਂ ਕਰਕੇ ਚੱਲ ਰਹੀ ਹੈ? ਰੋਜ਼ ਇਹੋ ਜਿਹੇ ਖੇਖਣ ਕਿਉਂ ਕਰਦੀ ਹੈ? ਇਹ ਸਵਾਲ ਮੇਰੇ ਮਨ 'ਚ ਨਾ ਬਾਰ-ਬਾਰ ਆਉਂਦਾ ਹੈਗਾ। ਤੇ ਇੱਕ ਦੀ ਭਾਈ ਸਾਹਿਬ, ਤੁਸੀਂ ਸਵੇਰ ਦੇ ਬੈਠੇ ਬੈਠੇ ਥੱਕ ਗਏ ਹੋ, ਕੈਮਰਾ ਫੜ ਫੜ ਕੇ ਥੱਕ ਗਏ ਹੋ, ਤੁਸੀਂ ਹਿਮਾਲਿਆ ਪਰਬਤ ਦੀ ਸ਼ੂਟਿੰਗ ਕਰਕੇ ਆਏ ਹੋ ਜਿਹੜੇ ਥੱਕ ਗਏ ਹੋ? ਉਹ ਸ਼ੀਸ਼ੇ ਮੂਹਰੇ ਗਾਣੇ ਖੜ ਕੇ ਗਾਣੇ ਗਾਈ ਜਾ ਰਹੀ ਹੈ, ਇਹ ਬੈਠ ਬੈਠ ਕੇ ਥੱਕ ਗਿਆ। ਇਸ ਹਿਸਾਬ ਨਾਲ ਜਿਹੜੇ ਮੁੰਡੇ ਕੁੜੀਆਂ 9 to 5 the sitting job ਕਰਦੇ ਆ, ਜਾਂ ਮੁੰਡੇ ਜਿਹੜੇ ਸੈਨਾ ਦੇ ਵਿੱਚ ਹੈ, ਆਰਮੀ ਦੇ ਵਿੱਚ ਹੈ, ਸਾਰਾ ਦਿਨ ਬਾਰਡਰ ਤੇ ਖੜੇ ਰਹਿੰਦੇ ਆ, ਸਿਕਿਉਰਿਟੀ ਗਾਰਡ ਬੈਂਕਾਂ ਦੇ ਬਾਹਰ ਖੜੇ ਰਹਿੰਦੇ ਹੈਗੇ 12-12, 14-14 ਘੰਟੇ, ਉਸ ਹਿਸਾਬ ਨਾਲ ਫਿਰ ਉਹਨਾਂ ਦੀ ਮਿਹਨਤ ਨੂੰ ਤਾਂ ਹਰ ਮਹੀਨੇ ਸਨਮਾਨ ਕੀਤਾ ਜਾਣਾ ਚਾਹੀਦਾ, ਪਦਮ ਸ਼੍ਰੀ ਦੇਣਾ ਚਾਹੀਦਾ। ਜੇ ਤੁਹਾਡੀ ਮਿਹਨਤ ਹੈ ਤਾਂ ਫਿਰ ਉਹਨਾਂ ਦਾ ਤਾਂ ਸਾਡੇ ਤੋਂ ਉਸ ਮਿਹਨਤ ਲਈ ਫਿਰ ਵਰਡਸ ਹੀ ਨਹੀਂ ਹੈਗੇ।
ਦੇਖੋ ਨਾ, ਹੁਣ ਬੈਠੇ ਆ ਇਹ, ਇਹਨਾਂ ਨੇ ਆਹ ਵਾਲੀ ਹੀਲ ਪਾਈ ਸੀ, ਦੇਖੋ ਕਿੱਡੀ ਵੱਡੀ ਹੀਲ ਆ ਨਾ, ਤੇ ਇਹ ਬਹੁਤ ਹੀ ਜ਼ਿਆਦਾ ਹੋ ਰਹੇ ਸੀਗੇ ਤੰਗ। ਤੇ ਦੇਖੋ ਹਨਾ, ਹੁਣ ਬੈਠੇ ਆ ਇਹ, ਥੱਕ ਗਏ ਪੂਰੇ, ਦੇਖੋ ਹਨਾ। ਤੁਸੀਂ ਉਹਦਾ ਨਾ ਭਰਾ ਬਣ ਕੇ ਗਲਤ ਬੋਲਣ ਲੱਗ ਜਾ ਕਰੋ ਹਨਾ, ਸਾਡਾ ਵੀ ਕੰਮ ਹੀ ਆ ਇਹ, ਤੇ ਥੋੜੀ ਜਿਹੀ ਇੱਜ਼ਤ ਕਰਿਆ ਕਰੋ ਕੰਮ ਦੀ, ਨਾਲੇ ਸਾਡੀ ਵੀ ਕਰਿਆ ਕਰੋ ਭਰਾ ਬਣ ਕੇ। ਤੇ ਕੰਮ ਕੰਮ ਹੀ ਹੁੰਦਾ ਨਾ। ਦੇਖੋ ਕਿੰਨੀ ਮਿਹਨਤ ਲੱਗਦੀ ਆ ਨਾ, ਹੁਣ ਸੁਬਾਹ ਦੇ ਆਏ ਹੋਏ ਆ ਤੇ 4:30 ਹੋ ਗਏ, ਤੇ ਬਸ ਹੁਣ ਮੇਕਅਪ ਰਿਮੂਵ ਕਰਾਉਣੇ ਆ, ਫਿਰ ਆਪਾਂ ਆਉਂਦੇ ਨੇ, ਥੱਕੇ ਬਹੁਤ ਪਏ ਆ ਨਾ, ਤੇ ਫਿਰ ਇਹਨਾਂ ਨੂੰ ਕੁਛ ਖਵਾ ਪਿਆ ਕੇ ਨਾ, ਫਿਰ ਚਲੋ ਮੈਂ ਘਰੇ ਛੱਡ ਕੇ ਆਉਂਦਾ ਇਹਨਾਂ ਨੂੰ। ਤੇ
ਪਹਿਲਾਂ ਮੈਨੂੰ ਇੱਕ ਗੱਲ ਦੱਸੇ, ਤੁਹਾਨੂੰ ਕਿਸੇ ਜੋਸ਼ੀ ਨੇ ਕਿਹਾ ਸੀ ਐਡੀ ਵੱਡੀ ਹੀਲ ਪਾਉਣ ਨੂੰ? ਨਾਲੇ ਉਹ ਹੀਲ ਪਾ ਕੇ ਬੈਠੀ ਹੋਈ ਹੈ, ਉਹ ਕਿਹੜਾ ਮੈਰਾਥਨ ਦੌੜ ਕੇ ਆਈ ਹੈ ਜਿਹੜੇ ਉਹਦੇ ਪੈਰ ਦੁਖਣ ਲੱਗ ਗਏ? ਜਿੱਦਾਂ ਤੁਸੀਂ ਘਰੇ ਬੈਠਣਾ ਸੀ, ਉਦਾਂ ਹੀ ਤੁਸੀਂ ਇੱਥੇ ਆ ਕੇ ਬੈਠੇ ਹੋ। ਕਾਹਦੀ ਤੁਹਾਨੂੰ ਥਕਾਵਟ ਹੋ ਗਈ? ਸਗੋਂ ਤੁਹਾਡੀ 1000 1500 ਰੁਪਏ ਦਿਹਾੜੀ ਬਣ ਗਈ। ਕੰਮ ਦੀ ਇੱਜ਼ਤ ਕਰਿਆ ਕਰੋ। ਕਿੰਨੀ ਵਾਰੀ ਕਿਹਾ, ਇਹ ਕੰਮ ਨਹੀਂ ਹੈਗਾ, ਕੰਜਰਖਾਨਾ ਹੈਗਾ। ਇਹ ਹੱਡ ਹਰਾਮੀ ਤੁਸੀਂ ਪਾਲੀ ਹੋਈ ਹੈ, ਇਹਨੂੰ ਕੰਮ ਨਹੀਂ ਕਹਿੰਦੇ ਹੈਗੇ। ਨਾਲੇ ਇੱਦਾਂ ਕੌਣ ਕਹਿ ਕੇ ਇੱਜ਼ਤ ਕਰਵਾਉਂਦਾ ਹੁੰਦਾ? ਸਾਡੀ ਇੱਜ਼ਤ ਕਰਿਆ ਕਰੋ, ਅਸੀਂ ਵਲੋਗਿੰਗ ਕਰਦੇ ਹਾਂ, ਸਾਡੀ ਇੱਜ਼ਤ ਕਰਿਆ ਕਰੋ, ਅਸੀਂ ਗਰੀਬ ਹੈਗੇ ਆ। ਇੱਜ਼ਤ ਕਦੀ ਕਹਿ ਕੇ ਨਹੀਂ ਕਰਵਾਈ ਜਾਂਦੀ। ਇੱਜ਼ਤ ਵਾਲੇ ਕੰਮ ਕਰੋਗੇ, ਇੱਜ਼ਤ ਲੋਕਾਂ ਨੇ ਆਪ ਹੀ ਦੇ ਦੇਣੀ ਹੈ। What is this nonsense? ਕੋਈ ਸੈਂਸ ਬਣਦੀ ਇਸ ਗੱਲ ਦੀ? ਸਾਡੀ ਇੱਜ਼ਤ ਕਰਿਆ ਕਰੋ, ਸਾਡੇ ਕੰਮ ਦੀ ਇੱਜ਼ਤ ਕਰਿਆ ਕਰੋ। ਉਹ ਕੁੜੀਆਂ ਦੇ ਕੰਮ ਦੀ ਇੱਜ਼ਤ ਹੈਗੀ, ਉਹਦੀ ਕਰਤੀ, ਤੁਹਾਡੇ ਨਹੀਂ ਹੈਗੀ ਤੇ ਮਤਲਬ ਨਹੀਂ ਹੈਗੀ। ਬੇਵਕੂਫ ਇਨਸਾਨ।
ਫਿਰ ਆਪਾਂ ਆਉਂਦੇ ਨੇ, ਥੱਕੇ ਬਹੁਤ ਪਏ ਆ ਨਾ, ਤੇ ਫਿਰ ਇਹਨਾਂ ਨੂੰ ਕੁਛ ਖਵਾ ਪਿਆ ਕੇ ਨਾ, ਫਿਰ ਚਲੋ ਮੈਂ ਘਰੇ ਛੱਡ ਕੇ ਆਉਂਦਾ ਇਹਨਾਂ ਨੂੰ। ਤੇ ਚਲੋ।
ਗਲਤ ਕਮੈਂਟ ਨਾ ਕਰਿਆ ਕਰੋ ਵੀ ਤੁਸੀਂ ਵਿਹਲੇ ਤੁਰੇ ਫਿਰਦੇ ਹੋ ਤੇ ਮੇਕਅਪ ਕਰਦੇ ਫਿਰਦੇ।
ਹੋਰ ਯਾਰ, ਦਿਲ ਦੁਖਦਾ ਯਾਰ।
ਸਾਨੂੰ ਕੋਈ ਸ਼ੌਕ ਨਹੀਂ ਹੈਗਾ।
ਸਹੀ ਗੱਲ ਆ।
ਸਾਡੀ ਮਜਬੂਰੀ ਆ, ਸਾਨੂੰ ਕੋਈ ਸ਼ੌਕ ਨਹੀਂ ਹੈਗਾ ਵੀ ਅਸੀਂ ਐਂ ਤੁਰੇ ਫਿਰਦੇ। ਮੇਕਅਪ ਕਰਾਉਣਾ ਸੌਖੀ ਗੱਲ ਥੋੜੀ ਆ, ਘੰਟਾ 2 ਘੰਟੇ ਬੈਠਣਾ ਪੈਂਦਾ। ਠੰਡ ਚ ਅੱਜ ਮੈਂ ਠੰਡੇ ਪਾਣੀ ਨਾਲ ਹੈੱਡ ਵਾਸ਼ ਕਰਾਇਆ।
ਹਾਂਜੀ।
ਮੇਕਅਪ ਕਰਾਉਣਾ ਸੌਖੀ ਗੱਲ ਥੋੜੀ ਆ, 2 ਘੰਟੇ ਮੈਂ ਕੁਰਸੀ ਤੇ ਬੈਠੀ।
ਫਿਰ ਤੁਸੀਂ ਕਹਿੰਦੇ ਹੋ ਸਾਨੂੰ ਰੋਸਟ ਨਾ ਕਰੋ, ਗਲਤ ਕਮੈਂਟ ਨਾ ਕਰੋ। ਆ ਜਿਹੜੀਆਂ ਤੂੰ ਗੱਲਾਂ ਕਰਦੀ ਪਈ ਹੈ, ਇਹ ਰੋਸਟ ਤੇ ਗਲਤ ਕਮੈਂਟ ਕਰਨ ਵਾਲੀਆਂ ਹੀ ਹੈ ਨਾ? ਠੀਕ ਹੈ, 2 ਘੰਟੇ ਕੁਰਸੀ ਤੇ ਬਹਿਣਾ। ਅਰੇ ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ, ਕੁੜੀਆਂ ਜਿਹੜੀਆਂ 9 to 5 the job ਕਰਦੀਆਂ, 9 to 6 the job ਕਰਦੀਆਂ, ਉਹ 12-12 ਘੰਟੇ, 8-8, 9-9 ਘੰਟੇ ਬੈਠੇ ਰਹਿੰਦੇ ਕੁਰਸੀ ਤੇ, ਤਾਂ ਇਸ ਹਿਸਾਬ ਨਾਲ ਤਾਂ ਉਹਨਾਂ ਨੂੰ ਪਦਮ ਸ਼੍ਰੀ ਦੇ ਦੇਣਾ ਚਾਹੀਦਾ ਹੈ।
ਭਾਰਤ ਰਤਨ ਦੇ ਦੇਣਾ ਚਾਹੀਦਾ ਹੈ। ਮੇਕਅਪ ਕਰਾਉਣਾ ਕੋਈ ਸੌਖੀ ਗੱਲ ਨਹੀਂ। ਇਹ ਤਾਂ ਵੈਸੇ ਕੁੜੀਆਂ ਚਾਅ ਚਾਅ 'ਚ ਕਰਵਾਈ ਜਾਂਦੀਆਂ ਮੇਕਅਪ। ਤੂੰ ਕਹਿੰਦੀ ਵੀ ਸੌਖੀ ਗੱਲ ਨਹੀਂ, ਤੈਨੂੰ ਤਾਂ ਮੇਕਅਪ ਕਰਵਾਉਣ ਦੇ ਪੈਸੇ ਦੇਣੇ ਵੀ ਨਹੀਂ ਪੈਂਦੇ, ਤੈਨੂੰ ਤਾਂ ਸਗੋਂ ਉਲਟਾ ਮੇਕਅਪ ਕਰਵਾਉਣ ਲਈ ਪੈਸੇ ਮਿਲਦੇ ਐ। ਕਿੱਦਾਂ ਦੀਆਂ ਗੱਲਾਂ ਕਰਦੀ ਐ? ਦਿਮਾਗ ਦੇ ਵਿੱਚ ਦੋਨਾਂ ਦੇ ਕੋਈ ਫਰਕ ਪਿਆ ਹੋਇਆ ਹੈ। ਥੱਕ ਗਏ ਆ ਜੀ, ਕੋਈ ਸੌਖੀ ਗੱਲ ਨਹੀਂ ਹੈ, ਸਾਡੀ ਮਜਬੂਰੀ ਹੈ। ਇਹ ਮਜਬੂਰੀ ਨਹੀਂ, ਹੱਡ ਹਰਾਮੀ ਹੈ। ਤੁਸੀਂ ਕੋਈ ਮਿਹਨਤ ਵਾਲਾ ਕੰਮ ਨਹੀਂ ਕਰਨਾ ਚਾਹੁੰਦੇ, ਤੁਹਾਡੇ 'ਚ ਕੋਈ ਟੈਲੈਂਟ ਨਹੀਂ ਹੈ, ਤੁਹਾਡੇ 'ਚ ਕੋਈ ਸਕਿੱਲ ਨਹੀਂ ਹੈ, ਤੇ ਇਸ ਕਰਕੇ ਤੁਸੀਂ ਕੰਜਰਖਾਨਾ ਖੋਲ੍ਹ ਰੱਖਿਆ ਹੈ। ਮੈਂ ਪਹਿਲਾਂ ਹੱਸ ਖੇਡ ਕੇ ਗੱਲ ਕਰ ਰਹੀ ਹਾਂ, ਹੁਣ ਤੁਸੀਂ ਗੁੱਸਾ ਚੜਾਉਣ ਵਾਲੀ ਗੱਲਾਂ ਕਰਤੀ ਹੈ ਨਾ, ਫਿਰ ਤੁਸੀਂ ਕਹੋਗੇ ਸਾਨੂੰ ਬੋਲਦੇ ਹੈ। ਤਾਂ ਹੋਰ ਬੋਲੀ ਨਾ, ਮੈਂ ਤੁਹਾਡੇ ਫੁੱਲਾਂ ਦੇ ਹਾਰ ਪਾਵਾਂ? ਨਹੀਂ, ਫੁੱਲਾਂ ਦਾ ਹਾਰ ਤਾਂ ਨਹੀਂ, ਆ ਗੱਲ ਕਹਿ ਕੇ ਨਾ ਤੂੰ ਜੁੱਤੀਆਂ ਦੇ ਹਾਰ ਵਾਲੀ ਕੰਮ ਜ਼ਰੂਰ ਕਰ ਲਿਆ। ਮੇਕਅਪ ਕਰਾਉਣਾ ਕੋਈ ਸੌਖੀ ਗੱਲ ਨਹੀਂ ਹੈ। ਹੱਦ ਹੁੰਦੀ ਹੈ ਯਾਰ।
ਅਸੀਂ ਤਾਂ ਬੈਠੇ ਬਿਨਾਂ ਕੋਟੀ ਤੋਂ, ਠੰਡ ਦਾ ਅੱਜ ਬਹੁਤ ਜ਼ਿਆਦਾ ਸੀ।
ਅੱਜ ਊਂ ਵੀ ਬਹੁਤ ਨਾ ਮਤਲਬ ਕਹਿੰਦਾ ਵਾ ਬੰਦਾ ਧੁੱਪ ਹੀ ਨਿਕਲੀ, ਧੁੱਪ ਨਿਕਲ ਜਾਂਦੀ ਹੁੰਦੀ ਆ, ਤੇ ਅੱਜ ਮਤਲਬ ਬੱਦਲ ਜਿਹੇ ਕਰ ਰੱਖਿਆ ਰੱਬ ਨੇ, ਤੇ ਠੰਡ ਜੀ ਬਹੁਤ ਸੀ ਨਾ, ਤੇ ਇਹਨਾਂ ਨੇ ਦੇਖੋ ਨਾ ਠੰਡੇ ਪਾਣੀ ਨਾਲ ਧੋਤਾ ਉਹਦਾ, ਮਤਲਬ ਵਾਲ ਵੂਲ ਨਾ ਵਾਸ਼ ਕਰਵਾਇਆ ਨਾ।
ਜਿਹੜੇ ਅੱਖਾਂ 'ਚ ਲੈਂਜ ਪਾਇਆ ਨਾ, ਇਹ ਜਦੋਂ ਪਾਉਂਦੇ ਆ ਧੁੰਦਲਾ ਧੁੰਦਲਾ ਦਿਖਣ ਲੱਗ ਜਾਂਦਾ, ਅੱਖਾਂ 'ਚ ਪਾਣੀ ਨਿਕਲਦਾ, ਰੜਕ ਪੈਂਦੀ ਆ।
ਹੋਰ ਯਾਰ, ਗਲਤ ਕਮੈਂਟ ਨਾ ਕਰਿਆ ਕਰੋ। ਤੇ ਬਾਕੀ ਕੰਮ ਕੰਮ ਹੀ ਹੁੰਦਾ ਨਾ, ਤੇ ਸਾਨੂੰ ਪਤਾ ਨਾ ਸਾਡੇ ਕਿੱਦਾਂ ਦੇ ਹਾਲਾਤ ਆ ਨਾ, ਸਾਡੀ ਕਿੱਦਾਂ ਦੀ ਸਿਚੁਏਸ਼ਨ ਆ ਨਾ, ਵੀ ਹੋਰ ਕਿਹਦਾ ਜੀ ਕਰਦਾ ਨਾ ਇਦਾਂ ਹਨਾ ਵੀ ਤੁਰੇ ਫਿਰਦੇ ਰਹੀਏ ਨਾ, ਇਦਾਂ ਕਰਕੇ ਬਹੁਤ ਔਖਾ ਹੁੰਦਾ ਗਾ।
ਕਹਿੰਦੇ ਸਭ ਨੂੰ, ਜਿਹੜਾ ਮਾੜਾ ਬੋਲ ਕੇ ਉਹਨਾਂ ਦੀ ਰੋਟੀ ਬਣਦੀ, ਆਪਾਂ ਉਹਨੂੰ ਕੁਛ ਨਹੀਂ ਕਹਿੰਦਾ, ਠੀਕ ਆ। ਉਹਨਾਂ ਦਾ ਵੀ ਕੰਮ ਰੋਸਟ ਕਰਨਾ, ਸਾਡਾ ਕੰਮ ਵੀ ਇੱਕ ਹੈਗਾ, ਜਿਹੜਾ ਰੋਸਟ ਕਰਨਾ ਕਰੀ ਜਾਓ, ਹਨਾ।
ਪਰ ਇੰਨਾ ਨਹੀਂ ਹੁੰਦਾ ਨਾ ਯਾਰ ਵੀ ਬਾਹਲਾ ਗਲਤ ਨਾ ਬੰਦੇ ਨੂੰ ਕਹੀ ਜਾਣਾ, ਸੂੰਗਾ ਮਾਰੀ ਜਾਣੀਆਂ, ਮਾਰੀ ਜਾਣਾ, ਉਹ ਔਖਾ ਹੋ ਜਾਂਦਾ।
ਦੀਪ ਭਾਜੀ, ਲੱਗਦਾ ਅੱਜ ਨਾ ਜ਼ਿਆਦਾ ਬਾਤ ਘੱਟ ਹੋ ਗਈ। ਪਹਿਲਾਂ ਕਲੀਅਰ ਕਰੋ, ਤੁਸੀਂ ਕਮੈਂਟ ਕਰਨ ਵਾਲਿਆਂ ਨੂੰ ਕਹਿ ਰਹੇ ਹੋ ਕਿ ਰੋਸਟਰਾਂ ਨੂੰ ਕਹਿ ਰਹੇ ਹੋ? ਪਿੱਛੇ ਵੀ ਵੀਡੀਓ ਦੇ ਵਿੱਚ ਤੁਸੀਂ ਕਨਫਿਊਜ਼ਨ ਕੀਤੀ ਹੈਗੀ, ਉਹ ਵੀ ਮੈਂ ਦੱਸਿਆ ਹੈਗਾ। ਹੁਣ ਇੱਥੇ ਵੀ ਸਮਝ ਨਹੀਂ ਆ ਰਹੀ ਕਿਹਦੇ ਬਾਰੇ ਗੱਲ ਕਰ ਰਹੇ ਹੋ। ਤੇ ਨਾਲੇ ਤੁਸੀਂ ਕਹਿ ਰਹੇ ਹੋ ਠੰਡੀ ਹਵਾ ਚੱਲ ਰਹੀ ਹੈ, ਹੁਣ ਤਾਂ ਮੌਸਮ ਵੀ ਚੇਂਜ ਹੋ ਗਿਆ। ਅੰਦਰ ਬੈਠੇ ਨੂੰ ਕਾਹਦੀ ਠੰਡ ਲੱਗ ਰਹੀ ਹੈ? ਬਾਹਰ ਤਾਂ ਹੋ ਸਕਦਾ ਮਾੜੀ ਮੋਟੀ ਹਵਾ ਚੱਲਦੀ ਹੋਵੇ, ਠੰਡੇ ਪਾਣੀ ਨਾਲ ਸਿਰ ਧੋਤਾ, ਇਹਦੇ 'ਚ ਕਿੱਡੀ ਕੁ ਵੱਡੀ ਗੱਲ ਹੋ ਗਈ? ਕਈ ਵਾਰ ਲਾਈਟ ਨਹੀਂ ਹੁੰਦੀ, ਗੀਜ਼ਰ ਨਹੀਂ ਚੱਲਦਾ ਹੁੰਦਾ, ਸਾਨੂੰ ਵੀ ਠੰਡੇ ਪਾਣੀ ਨਾਲ ਨਹਾ ਕੇ ਜਾਣਾ ਪੈਂਦਾ। ਤੇ ਨਾਟ ਅ ਬਿਗ ਡੀਲ। ਅੱਖਾਂ 'ਚ ਲੈਂਸ ਪਾਏ ਆ, ਰੜਕਦੇ ਪਏ ਆ, ਲੈਂਸ ਨਾਲ ਸਗੋਂ ਕਲੀਅਰ ਦਿਖਦਾ ਹੈ। ਮੈਨੂੰ ਲੱਗਦਾ ਅੱਖਾਂ 'ਚ ਕੋਈ ਪ੍ਰੋਬਲਮ ਹੈ ਜਾਂ ਤੁਹਾਨੂੰ ਪਾਣੀ ਨਹੀਂ ਆਏ ਹੈਗੇ। ਇਹ ਛੋਟੀਆਂ ਛੋਟੀਆਂ ਗੱਲਾਂ ਨੂੰ ਤੁਸੀਂ ਐਡਾ ਵੱਡਾ ਕਰਕੇ ਕਿਉਂ ਦੱਸਦੇ ਹੋ ਵੀ ਜਿਵੇਂ ਜ਼ਿੰਦਗੀ ਦੀ ਸਾਰੀ ਜੰਗ ਤੁਸੀਂ ਲੜੀ ਹੁੰਦੀ ਹੈ? ਹਾਏ, ਉਮਰਾਂ ਤੁਹਾਡੀਆਂ 18-18 ਸਾਲ ਦੀਆਂ ਵੀ ਨਹੀਂ ਹੈਗੀਆਂ, ਤੁਸੀਂ ਐਂ ਕਰਦੇ ਪਏ ਹੋ, ਐਂ ਕਰਦੇ ਪਏ ਹੋ ਜਿਵੇਂ ਪੂਰੀ ਦੁਨੀਆ ਦਾ ਬੋਝ ਤੁਹਾਡੇ ਮੋਢਿਆਂ ਤੇ ਹੁੰਦਾ ਹੈ ਤੇ ਦੁਨੀਆ ਤੁਹਾਡੇ ਸਿਰ ਤੇ ਚੱਲਦੀ ਹੁੰਦੀ ਹੈ। ਲਿਮਟ ਹੈ ਯਾਰ, ਗਰੋ ਅਪ। ਬਾਹਰ ਦੁਨੀਆ 'ਚ ਹੋਰ ਤੁਸੀਂ ਦੇਖਦੇ ਨਹੀਂ ਆ? ਕੁੜੀਆਂ ਵੱਲ ਹੀ ਦੇਖ ਲਓ ਜਿਹੜੀਆਂ ਮਿਹਨਤ ਕਰਦੀਆਂ ਪਈਆਂ, ਇਹਨਾਂ ਵੱਲ ਹੀ ਦੇਖ ਲਓ ਜਿਨ੍ਹਾਂ ਤੋਂ ਤੁਸੀਂ ਤਿਆਰ ਹੋਣ ਆਏ ਹੋ, ਇਹ ਵੀ ਆਪਣਾ ਕੰਮ ਧੰਦਾ ਕਰਦੇ ਆ। ਤੁਸੀਂ 24 ਘੰਟੇ ਕੈਮਰਾ ਚੁੱਕ ਕੇ ਤੁਰੇ ਰਹਿੰਦੇ ਹੋ। ਕੈਮਰੇ ਦੀਆਂ ਅੱਖਾਂ ਨਾਲ ਦੇਖਣਾ ਦੁਨੀਆ ਬੰਦ ਕਰੋ, ਆਪਣੀਆਂ ਨੰਗੀਆਂ ਅੱਖਾਂ ਨਾਲ ਦੁਨੀਆ ਦੇਖੋ। ਦੂਜੀ ਵਾਰ ਫਿਰ ਕਹਿ ਰਹੀ ਹਾਂ, ਖਾਨੇ ਗੱਲ ਪਾ ਲਓ।
ਰੋਟੀ ਬਣਦੀ, ਆਪਾਂ ਉਹਨੂੰ ਕੁਛ ਨਹੀਂ ਕਹਿੰਦਾ, ਠੀਕ ਆ। ਉਹਨਾਂ ਦਾ ਵੀ ਕੰਮ ਰੋਸਟ ਕਰਨਾ, ਸਾਡਾ ਕੰਮ ਵੀ ਇੱਕ ਹੈਗਾ, ਜਿਹੜਾ ਰੋਸਟ ਕਰਨਾ ਕਰੀ ਜਾਓ, ਹਨਾ।
ਪਰ ਇੰਨਾ ਨਹੀਂ ਹੁੰਦਾ ਨਾ ਯਾਰ ਵੀ ਬਾਹਲਾ ਗਲਤ ਨਾ ਬੰਦੇ ਨੂੰ ਕਹੀ ਜਾਣਾ, ਸੂੰਗਾ ਮਾਰੀ ਜਾਣੀਆਂ, ਮਾਰੀ ਜਾਣਾ, ਉਹ ਧੱਕਾ ਹੋ ਜਾਂਦਾ ਨਾ ਯਾਰ। ਚਲ ਇੱਦਾਂ ਨਾ ਕਰਿਆ ਕਰੋ। ਵੈਸੇ ਅਸੀਂ ਉਹ ਨਹੀਂ ਕਰ ਰਹੇ ਹਨਾ ਵੀ ਉਹ ਕਰ ਰਹੇ ਹਾਂ, ਜਾਂ ਤੁਸੀਂ ਦੇਖਿਆ ਅਸੀਂ ਕਦੇ Reply ਕੀਤਾ ਨਹੀਂ ਕਿਸੇ ਨੂੰ। ਵੈਸੇ ਅਸੀਂ ਉੱਦਾਂ ਉੱਦਾਂ ਹੀ ਦੱਸਦੇ ਹਾਂ ਨਾ ਤੁਹਾਨੂੰ ਵੀ ਯਾਰ ਦਿਲ ਜਿਹਾ ਦੁਖਦਾ ਦੇਖ ਰਹੇ ਹਾਂ ਕਮੈਂਟ ਹਨਾ, ਵੀ ਇੱਦਾਂ ਥੋੜ੍ਹੀ ਹੁੰਦਾ ਨਾ, ਵੀ ਸਾਨੂੰ ਪਤਾ ਨਾ ਸਾਡੀ ਕੰਡੀਸ਼ਨ ਕਿਹੋ ਜਿਹੀ ਹੈ ਨਾ, ਕੋਈ ਸਾਡੇ ਘਰੇ ਆ ਕੇ ਨਹੀਂ ਦੇਖਦਾ ਨਾ, ਤੇ ਸਾਨੂੰ ਪਤਾ ਬਾਕੀ।
ਜਿਹੜੇ ਕੁੜੀਆਂ ਮੁੰਡੇ ਕਹਿੰਦੇ ਵੀ ਅਸੀਂ ਤੁਰੇ ਫਿਰਦੇ ਆ ਹਨਾ, ਮੈਂ ਅਸੀਂ ਵਿਆਹ ਤੋਂ ਪਹਿਲਾਂ ਇੱਕ ਦੂਜੇ ਨਾਲ ਰਹਿੰਦੇ ਆ, ਅਸੀਂ ਰਹਿੰਦੇ ਕੋਈ ਨਹੀਂ, ਅਸੀਂ ਕੰਮ ਤੱਕ ਆਉਂਦੇ ਆ, ਇੱਕ ਦੂਜੇ ਨਾਲ ਬਸ ਘਰ ਚੱਲ ਜਾਂਦੇ ਆ। ਤੇ ਬਾਕੀ ਸਾਡੇ ਘਰ ਸਾਰਿਆਂ ਨੂੰ ਪਤਾ, ਸਾਡਾ ਸ਼ਗਨ ਪਿਆ ਹੋਇਆ, ਸਾਡੇ ਮਾਂ ਪਿਓ ਦੀ ਮਰਜ਼ੀ ਨਾਲ ਹੀ ਅਸੀਂ ਬਾਹਰ ਆਉਂਦੇ ਆ, ਨਹੀਂ ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਬਾਹਰ ਆਉਣ ਦਾ।
ਬਾਕੀ ਕੋਈ ਨਾ, ਬਹੁਤ ਜਲਦ ਆਪਣੀ ਮੈਰਿਜ ਵੀ ਹੈ ਨਾ।
ਫਿਰ ਵਿੱਚ ਕਮੈਂਟ ਵਾਲਿਆਂ ਨੂੰ, ਵਿੱਚ ਰੋਸਟ ਵਾਲਿਆਂ ਨੂੰ, ਤੁਸੀਂ ਸ਼ੌਂਕ ਨਾਲ ਹੀ ਤੁਰੇ ਫਿਰਦੇ ਆ, ਠੀਕ ਹੈ, ਕਿਉਂਕਿ ਤੁਹਾਡੇ ਅੰਦਰ ਕੋਈ ਟੈਲੈਂਟ ਨਹੀਂ ਹੈ, ਕੋਈ ਸਕਿੱਲ ਨਹੀਂ ਹੈ, ਤੁਸੀਂ ਕੋਈ ਮਿਹਨਤ ਨਹੀਂ ਕਰ ਸਕਦੇ। ਬਾਕੀ ਤੁਸੀਂ ਕਹਿੰਦੇ ਹੋ ਸਾਡਾ ਸ਼ਗਨ ਪਿਆ ਹੋਇਆ, ਤੇ ਜਦੋਂ ਤੂੰ ਦੀਪ ਮਠਾਰੂ ਦੇ ਘਰੇ ਰਹਿ ਕੇ ਗਈ ਸੀ, ਉਦੋਂ ਤਾਂ ਤੇਰਾ ਕੋਈ ਸ਼ਗਨ ਨਹੀਂ ਪਿਆ ਹੋਇਆ ਸੀ, ਠੀਕ ਹੈ। ਜਦੋਂ ਤੂੰ ਦਰਬਾਰ ਸਾਹਿਬ ਜਾ ਕੇ ਸਟੇ ਕੀਤਾ ਸੀ, ਉਦੋਂ ਤਾਂ ਤੇਰਾ ਕੋਈ ਸ਼ਗਨ ਨਹੀਂ ਪਿਆ ਹੋਇਆ ਸੀ। ਤੂੰ ਕਹਿੰਦਾ ਅਸੀਂ ਕੰਮ ਕਰਕੇ ਘਰੇ ਚੱਲ ਜਾਂਦੇ ਆ, ਤੇ ਜਦੋਂ ਪਿੱਛੇ ਕੁੱਕੜ ਕੁਕੜੀ ਦੇ ਘਰੇ ਰਹਿ ਕੇ ਆਏ ਹੋ, ਜਿਹੜਾ ਸੰਦੀਪ PB 29 ਕੀ ਹੈ ਜੋ ਵੀ ਹੈ, ਠੀਕ ਹੈ, ਉਦੋਂ ਕੀ ਸੀ? ਉੱਥੇ ਵੀ ਤੁਸੀਂ ਇੱਕ ਕਮਰੇ 'ਚ ਸੁੱਤੇ ਸੀ। ਕਿਹੜਾ ਤੁਸੀਂ ਕੰਮ ਕਰਕੇ ਘਰੇ ਚਲੇ ਜਾਂਦੇ ਹੋ? ਕਿਉਂ ਦੁਨੀਆ ਨੂੰ ਬੇਵਕੂਫ ਬਣਾਉਣ ਲੱਗੇ ਹੋਏ ਆ? ਸਭ ਕੁਝ ਦਿਖਦਾ ਤੁਸੀਂ ਕੀ ਕਰਦੇ ਪਏ ਹੋ। ਕਿਹੜੇ ਤੁਸੀਂ ਮਾਪਿਓ ਦੀ ਮਰਜ਼ੀ ਨਾਲ ਤੁਰਦੇ ਹੋ? ਕਦੇ ਤੂੰ ਮਾਪਿਆਂ ਨੂੰ ਪੁੱਛਿਆ? ਮੈਨੂੰ ਤਾਂ ਲੱਗਦਾ ਤੁਹਾਡਾ ਮਾਪਿਓ ਵੀ ਨਾਲ ਹੀ ਰਲਿਆ ਹੋਇਆ ਇਸ ਹਿਸਾਬ ਨਾਲ ਤਾਂ। ਨਹੀਂ ਤੇ ਕਿਹੜਾ ਕੁਆਰੀ ਕੁੜੀ ਨੂੰ ਰੋਜ਼ ਦੋ ਦੋ ਤਿੰਨ ਤਿੰਨ ਮੁੰਡਿਆਂ ਦੇ ਨਾਲ ਤੋਰ ਦਿੰਦਾ ਹੈਗਾ?
ਬਹੁਤ ਜਲਦ ਆਪਣੀ ਮੈਰਿਜ ਵੀ ਹੈ ਨਾ, 2-3 ਮਹੀਨੇ ਬਸ ਵੇਟ ਕਰ ਲਓ ਹਨਾ। ਤੇ ਚਲੋ ਕੋਈ ਨਾ, ਚੱਲ ਇੱਦਾਂ ਚੱਲ ਜਾਂਦਾ ਮਾੜਾ ਮੋਟਾ ਤਾਂ ਹਨਾ। ਚਲ ਕਰਿਆ ਕਰੋ ਇੱਦਾਂ ਕਮੈਂਟ ਫਨੀ ਹੈ ਨਾ, ਕੋਈ ਚੱਕਰ ਨਹੀਂ ਹੈ ਨਾ, ਪਰ ਬਾਹਲੇ ਨਾ ਯਾਰ ਉੱਦਾਂ ਯਾਰ ਕਈ ਕਮੈਂਟ ਕਰ ਰਹੇ ਆ, ਮੈਂ ਤੁਹਾਨੂੰ ਆਪਾਂ ਲਾਈਵ ਹੋਵਾਂਗੇ ਦਿਖਾਊਂਗਾ, ਮੈਂ ਸਕਰੀਨਸ਼ਾਟ ਲੈਤੇ ਹੋਏ ਜਿਹੜੇ ਬੰਦੇ ਨੇ ਬਹੁਤ ਜ਼ਿਆਦਾ ਗਲਤ ਕਮੈਂਟ ਕਰ ਰੱਖੇ, ਨਾਲੇ ਉਹ ਪੰਜਾਬੀ ਬੰਦੇ ਆ ਨਾ, ਇੱਦਾਂ ਵੀ ਨੀਗਾ ਵੀ ਕੋਈ ਬਾਹਰ ਦੇ ਨਾ, ਜਮਾਂ ਯਾਰ ਪੰਜਾਬੀ ਬੰਦੇ ਆਪਣੇ ਜਿਹੜੇ ਪਿੰਡਾਂ ਦੇ ਹੁੰਦੇ ਆ ਨਾ, ਉਹਨਾਂ ਨੇ ਕਰ ਰੱਖਿਆ, ਮੈਂ ਸਕਰੀਨਸ਼ਾਟ ਲੈ ਰੱਖਿਆ। ਚਲੋ ਕੋਈ ਚੱਕਰ ਨਹੀਂ ਹੈ ਨਾ, ਬਾਬਾ ਭਲੀ ਕਰੇ। ਤੇ ਬਾਕੀ ਆਪਾਂ ਮਿਲਦੇ ਹਾਂ ਅੱਗੇ। ਚਲੋ ਤੇ ਅਜੇ ਮੇਕਅਪ ਰਿਮੂਵ ਕਰਾਉਣਾ ਨਾ।
ਚਲੋ, ਜੇ 2-3 ਮਹੀਨੇ ਤੱਕ ਤੁਹਾਡਾ ਵਿਆਹ ਹੋ ਜਾਣਾ ਤਾਂ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਹੀ, ਠੀਕ ਹੈ। ਤੇ ਤੁਹਾਨੂੰ ਕਮੈਂਟਾਂ ਤੋਂ ਇਹ ਕਿੱਦਾਂ ਪਤਾ ਲੱਗ ਜਾਂਦਾ ਵੀ ਪੇਂਡੂ ਬੰਦਿਆਂ ਨੇ ਕੀਤੇ ਕਿ ਸ਼ਹਿਰੀ ਬੰਦਿਆਂ ਨੇ ਕੀਤੇ? ਜੇ ਤੁਹਾਨੂੰ ਪਤਾ ਲੱਗ ਰਿਹਾ ਵੀ ਪਿੰਡ ਵਾਲੇ ਬੰਦਿਆਂ ਨੇ ਕੀਤੇ, ਤੇ ਪਿੰਡਾਂ ਦਾ ਕਲਚਰ ਤਾਂ ਇਹ ਹੈ ਹੀ ਨਹੀਂ ਵੀ ਕੁੜੀ ਵਿਆਹ ਤੋਂ ਪਹਿਲਾਂ ਹੀ ਰੋਜ਼ ਨਿੱਤ ਦਿਨ ਕਦੀ ਪਾਰਕਾਂ ਦੇ ਵਿੱਚ, ਕਦੀ ਬਾਗਾਂ ਦੇ ਵਿੱਚ ਘੁੰਮਦੀ ਫਿਰੇ ਕਿਸੇ ਮੁੰਡੇ ਦੇ ਨਾਲ, ਠੀਕ ਹੈ ਨਾ। ਚਾਹੇ ਤੁਹਾਡਾ ਸ਼ਗਨ ਪੈ ਵੀ ਗਿਆ ਹੋਇਆ, ਸ਼ਗਨ ਤੋਂ ਬਾਅਦ ਤਾਂ ਸਿੱਧਾ ਮੁੰਡਾ ਕੁੜੀ ਵਿਆਹ ਤੇ ਹੀ ਮਿਲਦੇ ਹੁੰਦੇ ਆ, ਤੇ ਤੁਸੀਂ ਨਿੱਤ ਮਿਲਦੇ ਹੋ, ਫਿਰ ਤਾਂ ਤੁਹਾਨੂੰ ਲੋਕ ਸਹੀ ਬੋਲਦੇ ਆ। ਇਹ YouTube ਤੇ ਤੁਸੀਂ ਬੇਤੁਕੀ ਵਲੋਗਿੰਗ ਬਿਨਾਂ ਕੰਟੈਂਟ ਤੇ ਆਉਣ ਦੀ ਹਿੰਮਤ ਕਰਦੇ ਹੋ ਨਾ, ਤੇ ਕ੍ਰਿਟਿਸਿਜ਼ਮ ਸਹਿਣ ਦੀ ਹਿੰਮਤ ਵੀ ਰੱਖੋ। ਮੈਂ ਹਮੇਸ਼ਾ ਪਬਲਿਕ ਨੂੰ ਇਹ ਕਹਿੰਦੀ ਹੁੰਦੀ ਆ, ਕਿਸੇ ਨੂੰ ਗਾਲ ਨਾ ਕੱਢੋ, ਕਿਸੇ ਦੇ ਧਰਮ ਜਾਤ ਤੇ ਨਾ ਬੋਲੋ, ਰੰਗ ਤੇ ਨਾ ਬੋਲੋ, ਠੀਕ ਹੈ। ਅਦਰਵਾਈਜ਼ ਤੁਸੀਂ ਜੋ ਮਰਜ਼ੀ ਇਹਨਾਂ ਨੂੰ ਕਹੋ, ਇਹ ਬੇਤੁਕੀਆਂ ਗੱਲਾਂ ਕਰਨਗੇ, ਬੇਹੁਦਾ ਹਰਕਤਾਂ ਕਰਨਗੇ, ਤਾਂ ਪਬਲਿਕ ਤਾਂ ਫਿਰ ਆਪਣਾ ਓਪੀਨੀਅਨ ਦਊਗੀ ਨਾ। ਔਰ ਮੋਰਓਵਰ ਜਿੱਥੇ ਤੱਕ ਮੇਰਾ ਸੋਚਣਾ, ਪਬਲਿਕ ਇਹਨਾਂ ਦੀ ਜਬਲੀਆਂ ਦੇਖਣ ਹੀ ਆਉਂਦੀ ਹੈ, ਕੋਈ ਇਹਨਾਂ ਤੋਂ ਕੁਝ ਸਿੱਖਣ ਨੂੰ ਤਾਂ ਕਿਸੇ ਨੂੰ ਮਿਲਦਾ ਵੀ ਨਹੀਂ ਹੈਗਾ।
ਬਾਬਾ ਭਲੀ ਕਰੇ। ਤੇ ਬਾਕੀ ਆਪਾਂ ਮਿਲਦੇ ਹਾਂ ਅੱਗੇ। ਚਲੋ ਤੇ ਅਜੇ ਮੇਕਅਪ ਰਿਮੂਵ ਕਰਾਉਣਾ ਨਾ।
ਬਾਕੀ ਤੁਹਾਨੂੰ ਪਤਾ ਹੀ ਆ ਨਾ, ਜਦੋਂ ਮਾਪੇ ਆਪਣੇ ਗਰੀਬ ਹੋਣ ਤੇ ਆਪਾਂ ਉਹਨਾਂ ਨੂੰ ਵਧੀਆ ਰੱਖ ਸਕਦੇ ਹਨਾ, ਉਹਨਾਂ ਦੇ ਸੁਪਨੇ ਪੂਰੇ ਕਰ ਸਕੀਏ। ਆਪਾਂ ਨੂੰ ਆਪਣੇ ਮਾਪੇ ਲਈ ਕੁਛ ਵੀ ਕਰਨ ਤੱਕ ਆਪਾਂ ਕੋਈ ਵੀ ਹੱਦ ਟੱਪ ਸਕਦੇ ਹਾਂ, ਕਿਉਂਕਿ ਮਾਂ ਪਿਓ ਤੋਂ ਪਿਆਰਾ ਆਪਾਂ ਨੂੰ ਕੋਈ ਚੀਜ਼ ਨਹੀਂ ਹੁੰਦੀ, ਠੀਕ ਹੈ। ਆਪਾਂ ਉਹਨਾਂ ਨੂੰ ਪਿਆਰ ਮਤਲਬ ਰੱਖਣ ਵਾਸਤੇ, ਵਧੀਆ ਬਣਾਉਣ ਵਾਸਤੇ, ਉਹਨਾਂ ਦੇ ਸੁਪਨੇ ਪੂਰੇ ਕਰਨ ਵਾਸਤੇ ਆਪਾਂ ਕੁਛ ਵੀ ਕਰ ਸਕਦੇ ਹਾਂ। ਇਸ ਲਈ ਪਲੀਜ਼ ਮਾੜੇ ਕਮੈਂਟ ਨਾ ਕਰਿਆ ਕਰੋ।
ਦੁਨੀਆ ਜਹਾਨ ਦੀ ਬਕਵਾਸ ਕਰਕੇ End ਤੇ ਫਿਰ ਖੇਡਤਾ ਨਾ ਗਰੀਬੀ ਵਾਲਾ ਕਾਰਡ। ਇਹਨਾਂ ਕੋਲ ਲੈ ਦੇ ਕੇ ਹੋਰ ਕੁਝ ਨਹੀਂ ਹੈ, ਗਰੀਬੀ ਦਾ ਰੋਣਾ। ਸੋਨੂ, ਇੱਕ ਗੱਲ ਮੈਨੂੰ ਦੱਸੀਂ, ਤੂੰ ਕਾਹਦੀ ਗਰੀਬ ਹੈ? 1.5-1.5 ਲੱਖ ਦੇ ਤੁਸੀਂ ਦੋਨਾਂ ਨੇ ਆਈਫੋਨ ਰੱਖੇ ਹੋਏ ਆ। ਚਲੋ ਮੈਨੂੰ ਕੋਈ ਦਿੱਕਤ ਨਹੀਂ, ਫਿਰ ਇੱਥੇ ਗਰੀਬੀ ਦਾ ਰੋਣਾ ਤਾਂ ਨਾ ਰੋਵੋ। ਰੋਜ਼ ਤੁਸੀਂ ਰੈਸਟੋਰੈਂਟਸ ਦੇ ਵਿੱਚ ਜਾ ਕੇ ਪੀਜ਼ੇ ਖਾਂਦੇ, ਕੋਲਡ ਡਰਿੰਕਾਂ ਪੀਂਦੇ ਹੋ। ਆਮ ਕਿਹੜਾ ਦਿਹਾੜੀਦਾਰ ਬੰਦਾ ਇਹ ਚੀਜ਼ਾਂ ਅਫੋਰਡ ਕਰ ਸਕਦਾ ਹੈ? ਰੋਜ਼ ਤੁਸੀਂ ਗੱਡੀਆਂ ਦੇ ਵਿੱਚ ਘੁੰਮਦੇ ਹੋ। ਜਦੋਂ ਗੱਡੀ ਵਰਤਣੀ ਸੀ ਕੁੜੀ ਦੇ ਵਿਆਹ ਵੇਲੇ, ਜੋ ਤੇਰੀ ਭੈਣ ਦਾ ਵਿਆਹ ਹੋਇਆ, ਉਹ ਪਾਰਲਰ ਤੋਂ ਵੀ ਬਾਈਕ ਤੇ ਆਈ, ਠੀਕ ਹੈ, ਉਦੋਂ ਤੁਸੀਂ ਗੱਡੀ ਨਹੀਂ ਵਰਤੀ। ਉਸ ਤੋਂ ਤੀਜੇ ਦਿਨ ਤੂੰ ਉਹਦੇ ਘਰੋਂ ਵਾਪਸ ਆ ਰਹੀ ਹੈ ਤੇ ਗੱਡੀ ਤੇ ਆ ਰਹੀ ਹੈ। ਉੱਥੇ ਤੁਸੀਂ ਗਰੀਬੀ ਦਾ ਪੂਰਾ ਦਿਖਾਵਾ ਕੀਤਾ ਤੇ ਅਗਾਂਹ ਪਛਾਂ ਤੁਸੀਂ ਗੱਡੀਆਂ ਤੇ ਘੁੰਮਦੇ ਫਿਰਦੇ ਹੋ। ਇਹ ਡਬਲ ਸਟੈਂਡਰਡ ਕਦੋਂ ਤੱਕ ਚੱਲਣਗੇ ਤੁਹਾਡੇ? ਤੇ ਆਹ ਤੂੰ ਕੀ ਕਹਿ ਰਹੀ ਹੈ, ਆਪਣੇ ਮਾਪਿਓ ਦੀ ਖੁਸ਼ੀ ਲਈ ਬੰਦਾ ਕੁਝ ਵੀ ਕਰ ਸਕਦਾ ਹੈ। ਕੁਝ ਵੀ ਦੇ ਵਿੱਚ ਨਾ ਬਹੁਤ ਕੁਝ ਆ ਜਾਂਦਾ, ਬੋਲਣ ਤੋਂ ਪਹਿਲਾਂ ਨਾ ਸੋਚ ਲਿਆ ਕਰੋ। ਕੁਝ ਵੀ ਕਰ ਸਕਦਾ ਹੈਗਾ। ਜੇ ਕੁਝ ਵੀ ਕਰਨਾ ਹੁੰਦਾ ਨਾ, ਤੂੰ ਪਹਿਲਾਂ ਪੜ੍ਹਦੀ, ਕੋਈ ਕੋਰਸ ਕਰਦੀ, ਕਿਸੇ ਸਬਜੈਕਟ ਦੇ ਵਿੱਚ ਪਰਫੈਕਟ ਹੁੰਦੀ, ਸਪੈਸ਼ਲ, ਮਤਲਬ ਆਪਣੀ ਪੜ੍ਹਾਈ ਨੂੰ ਕੰਪਲੀਟ ਕਰਕੇ ਕੋਈ ਜੌਬ ਕਰਦੀ, ਕੋਈ ਸਰਕਾਰੀ ਨੌਕਰੀ ਲੈਂਦੀ, ਕੋਈ ਪ੍ਰਾਈਵੇਟ ਨੌਕਰੀ ਲੈਂਦੀ। ਬਟ ਤੂੰ ਉਹ ਰਾਹ ਚੁਣਨ ਦੀ ਜਿੱਥੇ ਮਿਹਨਤ ਹੈਗੀ ਹੈ, ਉਹ ਰਾਹ ਨਹੀਂ ਤੂੰ ਚੁਣਿਆ। ਜਿੱਥੇ ਸੌਖੇ ਤਰੀਕੇ ਲੋਕਾਂ ਦੀ ਸਿੰਪਥੀ ਨਾਲ ਪੈਸਾ ਮਿਲ ਸਕਦਾ ਸੀ, ਗਰੀਬੀ ਦਾ ਰੋਣਾ ਰੋ ਕੇ ਪੈਸਾ ਮਿਲ ਸਕਦਾ ਸੀ, ਤੂੰ ਉਹ ਰਾਹ ਚੁਣਿਆ, ਠੀਕ ਹੈ। ਆਹ ਕੁੜੀ ਇੱਕ ਮੈਂ ਤੈਨੂੰ ਦਿਖਾ ਰਹੀ ਹਾਂ, I think ਇਹ ਤੁਹਾਡੇ ਪਰਿਵਾਰ ਨਾਲੋਂ ਵੀ ਗਰੀਬ ਪਰਿਵਾਰ ਹੋਊਗਾ। ਤੇ ਕੁੜੀ ਦੀ ਮਿਹਨਤ ਦੇਖ ਤੇ ਅੱਜ ਇਹ ਕਿੱਥੇ ਪਹੁੰਚੀ ਹੋਈ ਹੈ। ਤੁਸੀਂ ਜਿਹੜਾ ਰੰਡੀ ਰੋਣਾ ਪਾਇਆ ਹੋਇਆ ਨਾ ਸਾਰਿਆਂ ਨੇ, ਗਰੀਬੀ, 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 ਗਰੀਬ ਬੰਦਾ ਮਿਹਨਤ ਇਹੋ ਜਿਹੀ ਕਰਦਾ ਹੈ, ਉਹ ਪੂਰੀ ਦੁਨੀਆ ਦੇਖਦੀ ਹੈ। ਤੂੰ ਪੂਰੀ ਦੁਨੀਆ ਦੇ ਵਿੱਚ ਖੇਹ ਪਵਾ ਰਹੀ ਹੈ। ਇਹ ਮੈਂ ਨਹੀਂ ਕਹਿ ਰਹੀ, ਇਹ ਤੇਰੇ ਕਮੈਂਟ ਬੋਲ ਰਹੇ ਆ ਤੇ ਜਿਹਦਾ ਤੁਸੀਂ ਰੋਣਾ ਆਪੇ ਰੋ ਰਹੇ ਹੋ। ਸਮਝ ਗਏ?
ਚਾਹੋਗੇ ਬਿਟੀਆ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਹੈ ਉਪਲਬਧੀ ਜਿਹੜੀ ਹਾਸਲ ਕੀਤੀ ਗਈ ਹੈ?
ਦੇਖੋ, ਕਹਿਣਾ ਤਾਂ ਇਹੀ ਹੈ ਵੀ ਸਾਰੇ ਸ਼ਹਿਰ ਨੂੰ ਸਭ ਤੋਂ ਪਹਿਲਾਂ ਤਾਂ ਮੇਰੀ ਤਰਫੋਂ ਲੱਖ ਲੱਖ ਵਧਾਈ ਹੈ ਜੀ। ਫਾਜ਼ਿਲਕਾ ਦਾ ਲੜਕੀ ਨੇ ਨਾਂ ਰੋਸ਼ਨ ਕੀਤਾ ਹੈ, ਪੰਜਾਬ ਦੀ ਕ੍ਰਿਕਟ ਟੀਮ ਦੀ 23 ਦੀ ਕੈਪਟਨ ਬਣੀ ਹੈ ਤੇ ਰਾਜਕੋਟ ਗਈ ਹੈ। ਅੱਜ ਮੈਚ ਹੈਗਾ ਸੀ ਮਣੀਪੁਰ ਤੋਂ, ਉੱਥੇ ਜਿੱਤ ਗਏ ਨੇ ਪਹਿਲਾ ਮੈਚ ਅੱਜ।
ਜੀ, ਤੁਹਾਨੂੰ ਕਿੰਨੀ ਕੁ ਖੁਸ਼ੀ ਹੈ?
ਦੇਖੋ, ਖੁਸ਼ੀ ਮਾਪਿਆਂ ਨੂੰ ਤਾਂ ਹੁੰਦੀ ਜਦੋਂ ਕੋਈ ਬੱਚਾ ਨਾਂ ਰੋਸ਼ਨ ਕਰਦਾ, ਇੰਨੀ ਵੱਡੀ ਉਪਲਬਧੀ ਹੋਈ ਹੈ, ਕੈਪਟਨ ਬਣੀ ਪੰਜਾਬ ਦੀ, ਖੁਸ਼ੀ ਤਾਂ ਬਹੁਤ ਹੈਗੀ ਹੈ।
ਅੱਛਾ, ਇਹਦੇ ਪਿੱਛੇ ਜਿਹੜੀ ਮਿਹਨਤ ਕੀਤੀ ਗਈ ਹੈ, ਉਹ ਬੱਚੇ ਵੱਲੋਂ ਕੀਤੀ ਗਈ, ਪਰਿਵਾਰ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਰਿਹਾ?
ਦੇਖੋ, ਮੇਰੇ ਵੱਲੋਂ ਤਾਂ ਪੂਰਾ ਸਹਿਯੋਗ ਸੀ। ਰਜੇਸ਼ ਸਕਸੇਨਾ ਜੀ ਹੈਗੇ ਆਪਣੇ ਫਾਜ਼ਿਲਕਾ ਦੇ ਕੋਚ ਸੀ, ਉਹ ਕੋਚਿੰਗ ਦਿੰਦੇ ਸੀ ਇੱਥੇ ਬੱਚਿਆਂ ਨੂੰ ਗੁਰੂ ਨਾਨਕ ਸਿੱਖ ਕੰਨਿਆ ਪਾਠਸ਼ਾਲਾ ਦੇ, ਜਿਹਨੇ ਨਾਂ ਰੋਸ਼ਨ ਕੀਤਾ।
ਕਹਿੰਦੇ ਨੇ ਵੀ ਧੀਆਂ ਵੀ ਇਹ ਜਿਹੜੀਆਂ ਮੁੰਡਿਆਂ ਤੋਂ ਘੱਟ ਨਹੀਂ ਹੁੰਦੀਆਂ।
ਨਹੀਂ ਹੈਗੀ।
ਤਾਂ ਅੱਜ ਮਾਣ ਮਹਿਸੂਸ ਹੋ ਰਿਹਾ?
ਹਾਂ, ਬਿਲਕੁਲ, ਬਿਲਕੁਲ। ਮੈਂ ਤੁਸੀਂ ਦੇਖੋਗੇ ਫੋਟੋ ਉਹਦੀ, ਵੇਖ ਲਓ, ਮੁੰਡਾ ਹੀ ਹੈ, ਸਾਰਾ ਸ਼ੌਕ ਹੀ ਮੁੰਡਿਆਂ ਵਾਲਾ ਰੱਖਦੀ ਉਹ। ਹਰ ਚੀਜ਼, ਬੁਲਟ ਵੀ ਚਲਾਉਂਦੀ ਹੈ, ਗੱਡੀ ਵੀ ਚਲਾਉਂਦੀ ਹੈ।
ਅੱਛਾ, ਕਿੰਨੇ ਸਾਲਾਂ ਦੀ ਹੈਗੀ ਸੀ ਜਦੋਂ ਤੁਹਾਡੀ ਬਿਟੀਆ ਇਹ ਕ੍ਰਿਕਟ ਖੇਡਣ ਲੱਗ ਗਈ ਸੀ?
ਉਦੋਂ ਹੈਗੀ ਸੀ 17 ਕੁ ਸਾਲ, 17 ਕੁ ਸਾਲ ਦੀ, 17 ਕੁ ਸਾਲ ਦੀ।
ਸੋਨੂ, ਆਹ ਦੇਖ, ਇਹ ਵੀ ਤੇਰੇ ਵਰਗੀ ਕੁੜੀ ਹੈ ਨਾ, ਤੁਹਾਡੇ ਨਾਲ ਵੱਧ ਗਰੀਬ ਪਰਿਵਾਰ ਹੈ, ਤੁਹਾਨੂੰ ਫਿਰ ਵੀ ਦਾਦੇ ਦੀ, ਦਾਦੀ ਦੀ ਪੈਨਸ਼ਨ ਆਂਦੀ ਰਹੀ ਹੈ। ਇਹਨਾਂ ਕੋਲ ਕੀ ਸੀ? ਇਹਦਾ ਪਿਓ ਅੰਡਿਆਂ ਦੀ ਰੇਹੜੀ ਲਾਂਦਾ ਤੇ ਕੁੜੀ ਹੁਣ ਪੰਜਾਬ ਦੀ ਕ੍ਰਿਕਟ ਟੀਮ ਦੀ ਕੈਪਟਨ ਬਣੀ ਹੈ। ਪ੍ਰਿਯੰਕਾ ਨਾਮ ਹੈ ਇਹਦਾ। ਇਸ ਤਰ੍ਹਾਂ ਮਿਹਨਤ ਕਰੀਦੀ ਹੁੰਦੀ ਹੈ, ਇਸ ਤਰ੍ਹਾਂ ਮਾਂ ਪਿਓ ਦਾ ਨਾਮ ਰੋਸ਼ਨ ਕਰੀਦਾ ਹੁੰਦਾ ਹੈ। ਤੇਰੇ ਵਾਂਗ ਨਹੀਂ, ਖੇਤਾਂ 'ਚ, ਬਾਗਾਂ ਬਗੀਚਿਆਂ 'ਚ ਘੁੰਮ ਕੇ, ਰੀਲਾਂ ਤੇ ਨੱਚ ਕੇ ਤੇ ਹਰ ਤੀਜੇ ਦਿਨ ਦੁਲਹਨ ਬਣ ਕੇ ਨਾਮ ਰੋਸ਼ਨ ਕੀਤਾ ਜਾਵੇ। ਨਾਮ ਰੋਸ਼ਨ ਕਰਨ ਦੇ ਰਾਜੇ ਹੋਰ ਵੀ ਬਹੁਤ ਤਰੀਕੇ ਹੈ ਔਰ ਸਾਫ਼ ਸੁਥਰੇ ਤਰੀਕੇ ਹੈ, ਇੱਜ਼ਤਦਾਰ ਤਰੀਕੇ ਹੈ। ਇਹ ਕੰਮ ਕੀ ਹੈ ਤੁਹਾਡਾ ਵਲੌਗਿੰਗ ਦਾ? ਵੱਧ ਤੋਂ ਵੱਧ ਹੋਰ 2 ਸਾਲ, ਫਿਰ ਅੱਗੇ ਕੀ ਕਰੇਂਗੀ? ਫਿਰ ਇੱਕ ਦੂਜੇ ਦੇ ਤੁਸੀਂ ਬਾਅਦ ਚੋਂ ਜੁੰਡੇ ਪੱਟੋਗੇ, ਹੋਰ ਕੁਝ ਨਹੀਂ ਕਰੋਗੇ। ਠੀਕ ਹੈ ਜੀ, ਇਹ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਤੇ ਆਪਣੇ ਜਿਹੜੇ ਬਾਕੀ ਦੇ ਟੌਪਿਕ ਰਹਿੰਦੇ ਹੈਗੇ ਆ, ਚਾਹੇ ਵਿਕਰਮ ਵਾਲਾ ਹੋਵੇ, ਚਾਹੇ ਮਹਿਕਪ੍ਰੀਤ, ਚਾਹੇ ਉਹ ਫਟੇ ਪਜਾਮੇ ਵਾਲਾ ਹੋਵੇ, ਤਾਂ ਮੈਂ ਕੋਸ਼ਿਸ਼ ਕਰੂੰਗੀ ਹਰ ਰੋਜ਼ ਇੱਕ ਵੀਡੀਓ ਪਾ ਕੇ ਸਾਰੇ ਟੌਪਿਕ ਜਿਹੜੇ ਮੇਰੇ ਪੈਂਡਿੰਗ ਰਹਿ ਗਏ ਆ, ਉਹ ਮੈਂ ਕਵਰ ਕਰਦਾ।
ਤੇ ਵੀਡੀਓ ਦੇ ਵਿੱਚ ਮੈਂ ਖੋਸੇ ਦੀ ਸੋਤਨ ਵਾਲੀ ਗੱਲ ਕਹੀ ਸੀ, ਉਹ ਜਸਟ ਇੱਕ ਫਨੀ ਵੇ ਦੇ ਵਿੱਚ ਕਹੀ ਸੀ, ਥੋੜਾ ਜਿਹਾ ਪਬਲਿਕ ਨੂੰ ਐਂਟਰਟੇਨ ਕਰਨ ਲਈ। ਖੋਸੇ ਵੀਰ, ਉਹਨੂੰ ਪਰਸਨਲੀ ਨਾ ਲਈਓ ਤੁਸੀਂ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ। ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫੀ।